ਇਹਨੇ ਸੀਐਨਜੀ ਲਵਾ ਲਈ ਨਾ ਜੀ ਇੱਥੇ, ਤੇ ਇਹ ਲਾ ਲਓ ਕਿ ਜਿੰਨਾ ਸਪਲੈਂਡਰ ਮੋਟਰਸਾਈਕਲ ਐਵਰੇਜ ਦਿੰਦਾ ਨਾ ਜੀ, ਉਨੀ ਐਵਰੇਜ ਇਹਦੀ ਹੈ ਜੀ ਗੱਡੀ ਦੀ।
ਓਕੇ, ਠੀਕ। ਹੁਣ ਹੁਣ ਇਹਦੀ ਐਵਰੇਜ ਕਿੰਨੀ ਕੁ ਦੇ ਦਿੰਦੀ ਆ?
ਹੁਣ ਵੀਹ ਦੀ ਐਵਰੇਜ ਦਿੰਦੀ ਹੈ ਜੀ।
ਵੀਹ ਦੀ ਐਵਰੇਜ ਫਿਰ ਵੀ ਬਹੁਤ ਆ।
ਹਾਂਜੀ, ਵੀਹ ਹਜ਼ਾਰ ਬਹੁਤ ਜ਼ਿਆਦਾ ਹੈ ਜੀ। ਹਾਂਜੀ, ਪੈਟਰੋਲ ਗੱਡੀ ਦੇ ਵਿੱਚ ਹੀ ਤੇ ਦਵਾਂਗੇ ਵੀ ਜੈਨੂਅਨ ਰੇਟ ਦੇ ਨਾਲ ਜੀ, ਸਵਾ ਪੰਜ ਲੱਖ ਰੁਪਏ ਦੀ ਗੱਡੀ ਦਵਾਂਗੇ।
ਹਾਂ ਹਾਂ। ਕਿੰਨੇ ਦੀ? ਸਵਾ ਪੰਜ ਲੱਖ ਦੀ।
ਹਾਂਜੀ ਭਾਜੀ, ਇੱਥੇ ਸਵਾ ਲੱਖ ਦੇ ਕੇ ਲੋਨ ਹੋ ਜਾਊਗਾ ਜੀ, ਹੋ ਜਾਊਗਾ।
ਇਹਦੇ ਤੇ ਵੀ ਲੱਖ ਸਵਾ ਲੱਖ ਲੋਨ ਹੋ ਜੂਗਾ।
ਇਹਦੇ ਸਾਹਮਣੇ ਮਰੂਤੀ ਦੀਆਂ ਗੱਡੀਆਂ ਫੇਲ ਆ ਜੀ।
ਫੇਲ ਆ।
ਇਹਦੇ ਤੁਸੀਂ ਦਰਵਾਜ਼ਾ ਖੋਲ ਕੇ ਦੇਖੋ ਜੀ, ਡੋਰ ਖੋਲ ਕੇ ਦੇਖੋ ਕਿੰਨਾ ਹੈਵੀ ਹੈ ਜੀ।
ਹਾਂ ਬਈ, ਦੇਖ ਲਓ, ਪਤਾ ਲੱਗਦਾ ਆ।
ਬਾਈ ਜੀ ਦੱਸਦੀ ਹੈ ਜੀ। ਹਾਂਜੀ, ਪਤਾ ਲੱਗਦਾ ਬਾਈ ਜੀ ਗੱਡੀ ਦਾ ਡੋਰ ਖੋਲਿਆ ਜੀ।
ਹੂੰ ਹੂੰ ਓਕੇ।
ਵਧੀਆ ਗੱਡੀ ਬਾਈ ਜੀ, ਏਅਰ ਬੈਗ ਹੈਗੇ ਆ ਜੀ ਗੱਡੀ ਦੇ ਵਿੱਚ ਦੋ। ਇੱਕੋ ਰੇਟ ਦਵਾਂਗੇ, ਚਾਰ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਦਵਾਂਗੇ ਜੀ। ਤੇ ਇਸ ਗੱਡੀ ਦੀ ਇਹ ਖਾਸੀਅਤ ਹੋਊਗੀ, ਇੱਥੇ ਫੁੱਲ ਲੋਨ ਹੋਊਗਾ।
ਚਾਰ ਲੱਖ ਅੱਸੀ ਹਜ਼ਾਰ
ਇਹਨੂੰ ਕਹਿੰਦੇ ਐਵਰੇਜ ਦਾ ਜਹਾਜ਼ ਜੀ।
ਐਵਰੇਜ ਦਾ ਜਹਾਜ਼ ਇਹ ਟਿਓਸ ਤੇ ਆ ਲੀਵਣ।
ਹਾਂਜੀ, ਮੈਂ ਕਿਹਾ ਜੀ,
ਮੈਨੂੰ ਲੱਗਦਾ ਨਾ ਆ ਜਿਹੜੀ ਗੱਡੀ ਹੈ ਨਾ ਭਾਈ, ਕਦੇ ਮਕੈਨਿਕ ਨੇ ਖੋਲ ਕੇ ਨਹੀਂ ਦੇਖੀ ਹਨਾ, ਗੱਡੀ ਉਹਦੀ ਹੈ।
ਹਾਂਜੀ ਹਾਂਜੀ, ਕਦੀ ਨਹੀਂ ਦੇਖੀ ਬਾਈ ਜੀ। ਇਹ ਭਾਵੇਂ ਪੰਜ ਲੱਖ ਚਲਾ ਲਓ ਜਾਂ ਸੱਤ ਲੱਖ ਚਲਾ ਲਓ ਜੀ, ਮੈਂ ਜੀ ਅੱਖੀ ਗੱਡੀ ਦੇਖੀ ਸੱਤ ਲੱਖ ਚੱਲੀ ਹੋਈ, ਇੱਕ ਵਾਰੀ ਇੰਜਨ ਨੂੰ ਕੋਈ ਵੀ ਨੱਟ ਬੋਲਟ ਨਹੀਂ ਖੋਲਿਆ ਜੀ ਉਹਨੇ ਬੰਦੇ ਨੇ, ਸੱਤ ਲੱਖ ਚੱਲੀ।
ਹਾਂ, ਤਾਈਓ ਇਹ ਗੱਡੀਆਂ ਟੈਕਸੀ ਟੁਕਸੀ ਉੱਪਰ ਪਾਉਣ ਲਈ ਚੱਲ।
ਹਾਂਜੀ, ਬਹੁਤ ਚੱਲਦੀ ਹੈ ਜੀ। ਐਵਰੇਜ ਇਹਦੀ ਇੰਨੀ ਹੈ ਜੀ, ਸਤਾਈ ਅਠਾਈ ਦੀ ਐਵਰੇਜ, ਆਪਾਂ ਤੁਹਾਨੂੰ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਚਾਲੀ ਹਜ਼ਾਰ ਦੀ ਗੱਡੀ ਮਿਲ ਜੂਗੀ।
ਹਾਂਜੀ, ਇਹ ਜੀ ਸਿਰਫ ਤੇ ਸਿਰਫ ਅਠਾਈ ਹਜ਼ਾਰ ਕਿਲੋਮੀਟਰ ਜੀ, ਅਠਾਈ ਹਜ਼ਾਰ ਕਿਲੋਮੀਟਰ ਚੱਲੀ ਹੋਈ ਗੱਡੀ, ਪਹਿਲੇ ਓਨਰ ਦੀ ਗੱਡੀ ਹੈ ਜੀ, ਤੇ ਦਵਾਂਗੇ ਸਪੈਸ਼ਲ ਪ੍ਰਾਈਸ ਦੇ ਨਾਲ ਜੀ।
ਠੀਕ ਆ।
ਇਹਦੀ ਡਿਮਾਂਡ ਹੈਗੀ ਹੈ ਸਾਢੇ ਸੱਤ ਲੱਖ।
ਹਾਂ
ਪਹਿਲੇ ਓਨਰ ਦੀ ਗੱਡੀ, ਬੱਤੀ ਹਜ਼ਾਰ ਚੱਲੀ, ਬਾਈ ਬਟਾ ਤੇਈ ਜੀ, ਸਾਢੇ ਨੌ ਲੱਖ ਰੁਪਏ ਦੀ ਗੱਡੀ ਭਾਜੀ ਦਵਾਂਗੇ ਜੀ।
ਹਾਂ। ਸਾਢੇ ਨੌ ਲੱਖ ਦੀ ਦੋਸਤੋ ਵਰਨਾ ਗੱਡੀ ਮਿਲ ਜੂਗੀ।
ਹਾਂਜੀ, ਵਰਨਾ ਗੱਡੀ
ਤੇ ਲੋਨ ਕਿੰਨੇ ਦਾ ਹੋ ਜੂ?
ਬਾਈ ਜੀ, ਇਹਦੇ ਤੇ ਦੋ ਲੱਖ ਰੁਪਈਆ ਦੇ ਕੇ ਬਾਕੀ ਲੋਨ ਕਰਾ ਦਾਂ।
ਦੋ।
ਸਾਰੇ ਭਰਾਵਾਂ ਨੂੰ ਜੀ ਪਹਿਲਾਂ ਤਾਂ ਜੀ, ਠੀਕ ਹੈ ਜੀ, ਆਪਣਾ ਹੈਗਾ Jalandhar ਦੇ ਵਿੱਚ ਹੀ ਸਭ ਤੋਂ ਵਧੀਆ ਕਾਰ ਬਾਜ਼ਾਰ ਹੈ ਜੀ ਆਪਣਾ Jalandhar ਪਠਾਨਕੋਟ ਬਾਈਪਾਸ ਤੋਂ ਪੰਜ ਕਿਲੋਮੀਟਰ ਅੱਗੇ ਜੀ, ਐਚਪੀ ਦਾ ਪੰਪ ਆਉਂਦਾ ਜੀ, ਐਚਪੀ ਦੇ ਪੰਪ ਦੇ ਨਾਲ ਹੀ ਆਪਣਾ Hothi ਮੋਟਰਸ ਆ ਜੀ।
ਹਾਂ, ਓਕੇ। ਹੂੰ, ਠੀਕ ਆ। ਹੂੰ, ਓਕੇ। ਆ ਜਿਹੜੀ ਹੁਣ ਆ ਰੋਡ ਜਾ ਰਹੀ ਹੈ, ਕਿਹੜੀ ਰੋਡ ਆਪਣੀ?
ਹਾਂਜੀ, ਇਹ ਭਾਜੀ ਪਠਾਨਕੋਟ ਬਾਈਪਾਸ ਵਾਲਾ ਰੋਡ ਹੈ ਜੀ, ਪੂਰਾ Jalandhar ਟੂ ਪਠਾਨਕੋਟ ਰੋਡ ਹੈ ਜੀ ਇਹ ਜੀ।
ਹਾਂ ਹਾਂ, ਓਕੇ।
ਠੀਕ ਹੈ ਜੀ। ਤੇ ਜਿਹੜੇ ਵੀਰ ਆਪਣੇ ਭੋਗਪੁਰ ਜਾਂ ਮੁਕੇਰੀਆਂ ਜਾਂ ਦਸੂਹੇ ਵੱਲੋਂ ਆਉਂਦੇ ਆ ਜੀ, ਉਹਨਾਂ ਨੇ ਵੀ ਭੋਗਪੁਰ ਤੋਂ ਭਾਈ ਜੀ ਵੀਹ ਕਿਲੋਮੀਟਰ ਅੱਗੇ ਜੀ ਆਪਣਾ ਆ ਜਾਂਦਾ Hothi ਮੋਟਰਸ ਜੀ, ਤੇ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਜੀ।
ਹਾਂ ਹਾਂ, ਠੀਕ ਆ। Hothi ਮੋਟਰ। ਹਾਂ,
ਤੇ ਆਪਣੇ ਨਾਲ ਹੀ ਐਚਪੀ ਦਾ ਪੰਪ ਹੈ ਜੀ, ਤੇ ਨਾਲ ਹੀ ਦਰਸ਼ਨ ਦਾ ਢਾਬਾ ਜੀ, ਆਪਣੀ ਮੇਨ ਲੋਕੇਸ਼ਨ ਹੈ ਜੀ।
ਠੀਕ ਆ।
ਤੇ ਬਾਕੀ ਜਿਹੜੇ ਵੀਰਾਂ ਨੇ ਨਹੀਂ ਕਿਸੇ ਵੇਲੇ ਲੋਕੇਸ਼ਨ ਸਮਝ ਆਉਂਦੀ ਆ, ਉਹ ਸਾਨੂੰ WhatsApp ਤੇ ਮੈਸੇਜ ਕਰਕੇ ਲੋਕੇਸ਼ਨ ਵੀ ਮੰਗਾ ਸਕਦੇ ਜੀ।
ਹਾਂ, ਠੀਕ ਆ।
ਤੇ ਇੱਕ ਆਪਾਂ ਕੈਟਲੌਗ ਨੰਬਰ ਵੀ ਚੱਲਦਾ ਜੀ ਸਾਡਾ, ਠੀਕ ਹੈ ਜੀ, ਉਹ ਸਾਰੇ ਨੰਬਰ ਚੱਲਦੇ ਆ ਜੀ ਇਹ।
ਹਾਂ, ਵੈਸੇ ਆਪਣੇ ਬੋਰਡ ਤੇ ਲੱਗੇ ਹੋਏ ਹੋ, ਇੰਸਟਾਗ੍ਰਾਮ, ਫੇਸਬੁੱਕ ਸਾਰਾ ਪੇਜ ਹੈ।
ਹਾਂਜੀ, ਸਾਰਾ ਜਿੱਥੇ ਮਰਜ਼ੀ ਫੋਲੋ ਕਰ ਸਕਦੇ ਹੋ ਤੁਸੀਂ ਸਾਨੂੰ ਜੀ, ਹਰ ਜਗ੍ਹਾ ਤੇ ਫੋਲੋ ਕਰੋ ਜੀ ਜਾ ਕੇ, ਤੇ ਬਹੁਤ ਬਹੁਤ ਧੰਨਵਾਦ ਹੋਵਾਂਗੇ ਤੁਹਾਡੇ।
ਓਕੇ, ਠੀਕ ਆ। ਤੇ ਅੱਜ ਆਪਣੇ ਤੋਂ ਗੱਡੀਆਂ ਕਿਸ ਬਜਟ ਦੇ ਵਿੱਚ ਰਹਿਣ ਵਾਲੀਆਂ ਆ?
ਹਾਂਜੀ ਭਾਜੀ, ਆਪਾਂ ਤੁਹਾਨੂੰ ਬਜਟ ਦਿਖਾਵਾਂਗੇ ਜੀ ਦੋ ਲੱਖ ਤੋਂ ਲੈ ਕੇ ਉੱਪਰ ਦੇ ਉੱਪਰ ਜਿੱਥੋਂ ਤੱਕ ਤੁਸੀਂ ਕਹੋਗੇ।
ਓਕੇ। ਮਤਲਬ ਜੇ ਇਸ ਟਾਈਮ ਜਿੰਨੀਆਂ ਗੱਡੀਆਂ ਖੜੀਆਂ, ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਕਿਹੜੀ ਗੱਡੀ ਆਪਣੇ ਕੋਲ?
ਭਾਜੀ ਘੱਟ ਤੋਂ ਘੱਟ ਤਾਂ ਆਪਣੇ ਕੋਲ ਲੱਖ ਵਾਲੀ ਗੱਡੀ ਵੀ ਖੜੀ ਹੈ ਜੀ।
ਲੱਖ ਵਾਲੀ ਵੀ ਗੱਡੀ ਖੜੀ ਆ।
ਹਾਂਜੀ, ਹੈਗੀ ਆ, ਹੈਗੀ ਆ, ਚਾਲੀ ਪੰਜਾਹ ਹਜ਼ਾਰ ਵਾਲੀ ਵੀ ਦਿਖਾਵਾਂਗੇ ਜੀ ਭਾਜੀ।
ਠੀਕ ਆ, ਉਹ ਐਂਡ ਦੇ ਵਿੱਚ ਦਿਖਾਵਾਂਗੇ ਵੀਡੀਓ ਦੇ ਵਿੱਚ ਇੱਕ ਸਸਪੈਂਸ ਜਿਹਾ।
ਹਾਂਜੀ ਹਾਂਜੀ, ਤੇ ਵਧੀਆ ਗੱਡੀ ਏਸੀ ਵਾਲੀ ਦਿਖਾਵਾਂਗੇ ਨਾਲ, ਏਸੀ ਵਾਲੀ ਹੋਊਗੀ ਭਾਜੀ।
ਹਾਂ, ਅੱਛਾ, ਏਸੀ ਵਾਲੀ ਗੱਡੀ ਆ, ਫਿਰ ਉਹ ਸਰਪ੍ਰਾਈਜ਼ ਹੀ ਆ ਨਾ।
ਮੈਂ ਕਿਹਾ ਸਰਪ੍ਰਾਈਜ਼ ਨਹੀਂ ਹੋਊਗਾ ਬਾਈ ਜੀ।
ਚਲੋ ਠੀਕ ਆ।
ਹਾਂਜੀ, ਕਰੋ ਜੀ, ਸ਼ੁਰੂ ਕਰੋ ਜੀ, ਕਰੋ ਜੀ।
ਤੇ ਆਪਾਂ ਹੁਣ ਕਰੀਏ ਸ਼ੁਰੂ ਵੀਡੀਓ ਫਿਰ। ਚਲੋ ਦਿਖਾਉਂਦੇ ਆ ਪਹਿਲਾਂ ਆਪਾਂ ਸੁਜ਼ੂਕੀ ਵਾਲਿਆਂ ਦੀ ਸਿਆਜ।
ਭਾਜੀ ਇਹ ਸਿਆਜ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਜੀ, ਡੈਲਟਾ ਵੇਰੀਐਂਟ ਹੈ ਜੀ, ਇਹਨੂੰ ਬਾਈ ਜੀ ਸੋਲਾਂ ਇੰਚੀ ਨਵੇਂ ਬ੍ਰਾਂਡ ਦੇ ਅਲੋਏ ਟਾਇਰ ਲੱਗੇ ਹੋਏ ਆ ਜੀ, Jalandhar ਨੰਬਰ ਹੈ ਜੀ ਤੇ ਵਧੀਆ ਗੱਡੀ, ਫਸਟ ਓਨਰ ਦੀ ਕਾਰ ਹੈ ਜੀ ਤੇ ਗੱਡੀ ਸਾਰੀ ਓਰੀਜਨਲ ਹੈ ਜੀ।
ਓਕੇ। ਹਾਂ, ਠੀਕ ਆ, ਜਲੰਧਰ ਨੰਬਰ ਦੀ ਗੱਡੀ। ਹੂੰ ਹੂੰ ਹੂੰ
ਚੱਲੀ ਹੈ ਜੀ ਸਿਰਫ ਤੇ ਸਿਰਫ ਅਠਾਈ ਹਜ਼ਾਰ ਕਿਲੋਮੀਟਰ ਜੀ।
ਠੀਕ ਆ।
ਅਠਾਈ ਹਜ਼ਾਰ ਕਿਲੋਮੀਟਰ ਚੱਲੀ ਹੋਈ ਗੱਡੀ, ਪਹਿਲੇ ਓਨਰ ਦੀ ਗੱਡੀ ਹੈ ਜੀ ਤੇ ਦਵਾਂਗੇ ਸਪੈਸ਼ਲ ਪ੍ਰਾਈਸ ਦੇ ਨਾਲ ਜੀ। ਇਹਦੀ ਡਿਮਾਂਡ ਹੈਗੀ ਹੈ ਸਾਢੇ ਸੱਤ ਲੱਖ ਰੁਪਈਆ ਜੀ।
ਸਾਢੇ ਸੱਤ ਲੱਖ ਰੁਪਏ ਡਿਮਾਂਡ ਹੈਗੀ ਹੈ ਗੱਡੀ ਦੀ ਜੀ।
ਹਾਂਜੀ, ਡਿਮਾਂਡ ਹੈ ਜੀ। ਹਾਂਜੀ
ਬਾਈ, ਹੁਣ ਆਪਣੇ ਤੋਂ ਆ ਗਈ ਪੀ ਬੀ ਜ਼ੀਰੋ ਨੌਂ ਨੰਬਰ ਦੀ ਨਵੀਂ ਸ਼ੇਪ ਦੀ ਵਰਨਾ ਗੱਡੀ।
ਹਾਂਜੀ ਨਵੀਂ ਸ਼ੇਪ ਵਾਲੀ ਵਰਨਾ ਲੈ ਕੇ ਆਏ ਜੀ ਬਾਈ ਜੀ।
ਹਾਂ,
ਪਹਿਲੇ ਓਨਰ ਦੀ ਗੱਡੀ ਹੈ ਜੀ, ਗੱਡੀ ਚੱਲੀ ਹੈ ਬੱਤੀ ਹਜ਼ਾਰ ਕਿਲੋਮੀਟਰ ਜੀ।
ਠੀਕ ਆ, ਓਕੇ।
ਪੂਰੀ ਦੀ ਪੂਰੀ ਗੱਡੀ ਨਵਿਆਂ ਵਾਂਗ ਹੈ ਜੀ।
ਆ ਜਿਹੜੀ ਤੁਸੀਂ ਕਿਹਾ ਬੱਤੀ ਹਜ਼ਾਰ ਚੱਲੀ, ਕੰਪਨੀ ਰਿਕਾਰਡ ਦੇ ਨਾਲ?
ਤੇ ਹਾਂਜੀ, ਪੂਰੀ ਜੀ ਕੰਪਨੀ ਰਿਕਾਰਡ ਦੇ ਨਾਲ ਬੱਤੀ ਹਜ਼ਾਰ ਚੱਲੀ ਹੈ ਜੀ।
ਹਾਂ, ਓਕੇ।
ਪਹਿਲੇ ਨਾਂ ਦੀ ਗੱਡੀ ਜੀ, ਮਾਡਲ ਹੈਗਾ ਜੀ ਬਾਈ ਬਟਾ ਤੇਈ ਜੀ, ਬਾਈ ਦੀ ਮੈਨੂਫੈਕਚਰਿੰਗ ਤੇ ਤੇਈ ਦੀ ਰਜਿਸਟ੍ਰੇਸ਼ਨ ਜੀ, ਤੇਈ ਦੇ ਬਾਰ੍ਹਵੇਂ ਮਹੀਨੇ ਦੀ ਤੇ ਬਾਈ ਬਾਈ ਦੇ ਬਾਰ੍ਹਵੇਂ ਮਹੀਨੇ ਦੀ, ਤੇਈ ਦੇ ਪਹਿਲੇ ਮਹੀਨੇ ਦੀ ਗੱਡੀ।
ਹਾਂ, ਬਾਈ ਬਟਾ ਤੇਈ, ਠੀਕ ਆ। ਹਾਂ, ਠੀਕ।
ਵਧੀਆ ਗੱਡੀ, ਅੰਦਰੋਂ ਫਰੈਗਨੈਂਸ ਵੀ ਨਵਿਆਂ ਵਾਂਗ ਹੁੰਦੀ ਹੈ ਜੀ ਗੱਡੀ ਦੇ।
ਆਇਓ ਅੰਦਰੋਂ ਗੱਡੀ ਚੈੱਕ ਕਰੋ ਇੱਕ ਵਾਰੀ।
ਇਹਦੇ ਵਿੱਚ ਸਾਰੇ ਫੀਚਰ ਆ ਜਾਂਦੇ, ਸਟੀਅਰਿੰਗ ਤੇ ਕੰਟਰੋਲ ਆ ਜਾਂਦੇ, ਏਅਰ ਬੈਗ ਆ ਜਾਂਦੇ ਆ ਜੀ ਤੇ ਸਕਰੀਨ ਵੀ ਲੱਗੀ ਹੋਈ ਹੈ ਜੀ।
ਹੂੰ
ਵਧੀਆ ਗੱਡੀ।
ਠੀਕ, ਜੇ ਜੇ ਕਿਸੇ ਨੇ ਡਿਜ਼ਾਇਰ ਗੱਡੀ ਭਾਲਣੀ ਹੋਵੇ, ਉਹਦੇ ਲਈ ਆ ਗੱਡੀ ਵਧੀਆ ਨਾ, ਉਹਦੇ ਨਾਲੋਂ ਕਿਤੇ ਵੱਧ।
ਮੈਂ ਕਿਹਾ ਜੀ ਉਹਦੇ ਨਾਲ ਤਾਂ ਸੌ ਗੁਣਾ ਵਧੀਆ ਇਹ ਗੱਡੀ ਹੈ ਜੀ। ਹੈਵੀ ਸੈਗਮੈਂਟ, ਇਹਦੇ ਤੇ ਡਿੱਗੀ ਸਪੇਸ ਇੰਨੀ ਹੈ ਜੀ, ਕਹਿ ਹੀ ਦੋ ਛੱਡ ਹੀ ਦੋ ਗੱਲਾਂ ਸਾਰੀਆਂ ਜੀ।
ਹਾਂ, ਕਿਉਂਕਿ ਲੋਕੀ ਦੇਖੋ ਡਿਜ਼ਾਇਰ ਡਿਜ਼ਾਇਰ ਕਰਦੇ ਰਹਿੰਦੇ, ਪਰ ਆਪਾਂ ਵਰਨਾ ਦੇ।
ਹਾਂਜੀ ਹਾਂਜੀ ਸੈਗਮੈਂਟ 'ਚ ਸਭ ਤੋਂ ਜ਼ਿਆਦਾ ਇਹ 'ਚ ਬੂਟ ਸਪੇਸ ਹੈ ਜੀ ਗੱਡੀ ਦੇ ਵਿੱਚ ਤੇ ਦਵਾਂਗੇ ਵੀ ਵਧੀਆ ਪ੍ਰਾਈਸ ਦੇ ਨਾਲ ਜੀ ਤੇ ਰੇਟ ਵੀ ਇਦਾਂ ਆਊਗਾ ਕਿਤੋਂ ਵੀ ਨਹੀਂ ਮਿਲੂਗਾ ਬਾਈ ਜੀ।
ਹਾਂ, ਰੇਟ ਇਹੋ ਜਿਹਾ ਦਿਓ ਭਾਜੀ ਬਈ ਕਿਤੇ ਹੋਰ ਡੀਲਰਾਂ ਤੋਂ ਨਾ ਮਿਲੇ।
ਮੈਂ ਕਿਹਾ ਬਾਈ ਜੀ ਸਾਢੇ ਨੌ ਲੱਖ ਰੁਪਏ ਦੀ ਗੱਡੀ ਦਵਾਂਗੇ ਜੀ।
ਠੀਕ ਆ।
ਇਦਾਂ ਦੀ ਗੱਡੀ ਇਹ ਸ਼ੇਪ ਦੇ ਵਿੱਚ ਕਿਤੋਂ ਵੀ ਨਹੀਂ ਮਿਲੂਗੀ ਬਾਈ ਜੀ, ਕਿਤੋਂ ਵੀ ਨਹੀਂ ਮਿਲਣੀ।
ਹਾਂ, ਕਿਤੋਂ ਵੀ ਨਹੀਂ ਮਿਲਦੀ ਵੀ। ਦੇਖ ਲਓ ਦੋਸਤੋ, ਨਵੇਂ ਸ਼ੇਪ ਦੀ ਵਰਨਾ ਗੱਡੀ ਆ, ਤੁਸੀਂ ਪਤਾ ਕਰ ਲਿਓ ਇੱਕ ਵਾਰੀ।
ਹਾਂਜੀ ਹਾਂਜੀ
ਤੇ ਹੁਣ ਮੈਂ ਗੱਲ ਕਰਾਂ ਬਾਈ ਜੀ, ਇਹਦੇ ਤੇ ਲੋਨ ਕਿੰਨਾ ਹੋ ਜੂ?
ਬਾਈ ਜੀ, ਇਹਦੇ ਤੇ ਦੋ ਲੱਖ ਰੁਪਏ ਲਿਆਓ ਤੇ ਬਾਕੀ ਗੱਡੀ ਤੇ ਕਰਾ ਕੇ ਦਵਾਂਗੇ ਜੀ ਲੋਨ।
ਠੀਕ ਆ, ਬਾਕੀ ਲੋਨ ਹੋ ਜਾਊਗਾ।
ਹਾਂਜੀ,
ਹੁਣ ਆ ਗਈ ਆਪਣੇ ਤੋਂ ਪੁਰਾਣੀ ਵਰਨਾ।
ਪੁਰਾਣੀ ਸ਼ੇਪ ਵਾਲੀ ਵਰਨਾ ਆ ਗਈ।
ਇਹ ਮਾਡਲ ਦੀ ਗੱਲ ਕਰੀਏ,
ਇਹ ਚੌਦਾਂ ਮਾਡਲ, ਪਹਿਲੇ ਨਾਂ ਦੀ ਗੱਡੀ।
ਇਹ ਵੀ ਪਹਿਲੇ ਨਾਂ ਦੀ ਗੱਡੀ।
ਪਹਿਲੇ ਭਾਜੀ ਆਪਣੇ ਗੱਡੀਆਂ ਮੋਸਟਲੀ ਪਹਿਲੇ ਨਾਂ ਦੀਆਂ ਮਿਲਣਗੀਆਂ, ਦੂਜੇ ਤੀਜੇ ਨਾਂ ਦੀ ਬਹੁਤ ਘੱਟ ਮਿਲਣਗੀਆਂ, ਸੌ ਮਗਰ ਇੱਕ ਦੋ ਗੱਡੀ ਮਿਲੂਗੀ ਜੀ।
ਠੀਕ ਆ। ਦੇਖੋ, ਗੱਡੀ ਜਮਾਂ ਹੀ ਨਵੀਂ ਨਕੋਰ ਹੈਗੀ ਹੈ, ਸਾਫ ਸੁਥਰੀ ਗੱਡੀ ਆ।
ਪੂਰੀ ਬ੍ਰਾਂਡ ਨਿਊ ਕੰਡੀਸ਼ਨ, S X variant diesel ਦੇ ਵਿੱਚ ਚੱਲੀ ਹੈਗੀ ਬਿਆਸੀ ਹਜ਼ਾਰ ਕਿਲੋਮੀਟਰ, ਪੂਰੀ ਜੈਨੂਇਨ ਕੰਪਨੀ ਰਿਕਾਰਡ ਦੇ ਨਾਲ ਜੀ ਗੱਡੀ ਹੈ ਵੀ।
ਹਾਂ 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 ਤੇ ਇਹ bumper to bumper original paint ਆ?
ਭਾਜੀ ਇਹਦੇ ਬੰਪਰ ਬੰਪਰ ਦੀ ਟੱਚਿੰਗ ਆ ਜੀ, ਬਾਕੀ ਆਲਮੋਸਟ ਓਰੀਜਨਲ ਹੀ ਆ ਜੀ ਗੱਡੀ।
ਟੱਚਿੰਗ ਵਗੈਰਾ, ਮਾਈਨਰ ਟੱਚਿੰਗ ਤਾਂ ਹੁੰਦੀ ਹੈ ਗੱਡੀ।
ਬਾਈ ਆਪਣਾ ਕੰਮ ਇਹੀ ਹੈ ਜੀ, ਆਪਾਂ ਜੇ ਕੋਈ ਵੀ ਗੱਡੀ ਸੇਲ ਕਰਦੇ ਆ ਜੀ, ਪੂਰਾ ਕਸਟਮਰ ਨੂੰ ਦੱਸਦੇ ਆ ਟੱਚਿੰਗ ਵਗੈਰਾ ਵੀ ਕਿੰਨੀ ਚੱਲੀ, ਰਿਕਾਰਡ ਦੇ ਨਾਲ ਉਹਦੀ ਵੀ ਗਾਰੰਟੀ ਲੈਂਦੇ ਆ ਜੀ।
ਹੂੰ ਅੱਛਾ, ਇੱਕ ਮਿੰਟ ਬਾਈ, ਮੈਂ ਵਿੱਚ ਨਾ ਟੋਕ ਰਿਹਾ ਤੁਹਾਨੂੰ।
ਹਾਂਜੀ ਹਾਂਜੀ
ਦੇਖੋ, ਹੁਣ ਗੱਡੀਆਂ ਆਪਣੇ ਤੋਂ, ਆਪਾਂ ਗੱਡੀਆਂ ਦੀ ਵੀ ਡਿਟੇਲ ਲਵਾਂਗੇ।
ਹਾਂਜੀ ਹਾਂਜੀ
ਡੀਲਰ ਆਪਣੇ ਬਹੁਤ ਆ ਪੰਜਾਬ ਦੇ ਵਿੱਚ, ਤੁਹਾਡੇ ਤੇ ਕੀ ਵਿਸ਼ਵਾਸ ਕਰਕੇ ਬੰਦਾ ਆਵੇ, ਮਤਲਬ ਜੋ ਤੁਸੀਂ ਅਲੱਗ ਦਿੰਦੇ ਹੋ ਗੱਡੀਆਂ ਤੇ?
ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ। ਬਾਈ ਜੀ ਬਾਈ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਇੱਕ ਇਹ ਯਕੀਨ ਦਿਵਾਉਂਦੇ ਆ ਜੀ, ਸਾਰੇ ਡੀਲਰ ਬੋਲ ਕੇ ਦੱਸਦੇ ਹੋਣਗੇ ਕਿ ਆਹ ਗੱਡੀ ਇਦਾਂ ਨਹੀਂ ਇਦਾਂ, ਅਸੀਂ ਬਾਈ ਜੀ ਲਿਖ ਕੇ ਗਾਰੰਟੀ ਦਿੰਦੇ ਆ ਜੀ, ਲਿਖਤੀ ਰੂਪ 'ਚ ਗਾਰੰਟੀ ਦੇਵਾਂਗੇ ਜੀ।
ਹਾਂ ਹਾਂ ਹੂੰ ਹੂੰ ਲਿਖਤੀ ਰੂਪ ਚ? ਹਾਂ,
ਜਿਹੜੀ ਗੱਡੀ ਜਿੰਨੀ ਚੱਲੀ ਹੈ ਜੀ, ਉਹ ਵੀ ਲਿਖ ਕੇ ਆਪਣੇ ਸਾਈਨ ਕਰਕੇ ਦੇਵਾਂਗੇ ਬਾਈ ਜੀ।
ਓਕੇ।
ਜਿਹੜੀ ਗੱਡੀ ਦੀ ਟੱਚਿੰਗ ਆ, ਉਹ ਵੀ ਪੂਰੀ ਕਸਟਮਰ ਨੂੰ ਸਮਝਾਵਾਂਗੇ ਜੀ, ਇਹ 'ਚ ਟੱਚਿੰਗ ਆ ਜੀ, ਆਹ ਚੀਜ਼ ਜਿਹੜੀ ਟੱਚਿੰਗ ਆ ਤੇ ਲੱਗੀ ਵੱਜੀ ਐਕਸੀਡੈਂਟਲ ਦੀ ਤਾਂ ਗਾਰੰਟੀ ਹੁੰਦੀ ਹੈ, ਅਸੀਂ ਲੱਗੀ ਵੱਜੀ ਗੱਡੀ ਨਾ ਵੇਚੀ ਅਜੇ ਤੱਕ ਤਾਂ ਨਾ ਹੀ ਵੇਚਾਂਗੇ ਜੀ।
ਹੂੰ ਓਕੇ। ਤੇ ਕਿਉਂਕਿ ਆਹੀ ਹੁੰਦਾ, ਦੇਖੋ ਪੈਸੇ ਔਖੇ ਜੁੜਦੇ ਆ ਬੰਦੇ ਦੇ, ਹਨਾ, ਹਰੇਕ ਨੇ ਗੱਡੀ ਲੈਣੀ।
ਹਾਂਜੀ ਹਾਂਜੀ ਬਹੁਤ ਹੀ ਹਰ ਇੱਕ ਬੰਦੇ ਦਾ ਡ੍ਰੀਮ ਹੁੰਦਾ ਜੀ ਕਾਰ ਲੈਣੀ ਜੀ।
ਹਾਂ
ਇੱਕ ਜਿਹਨੇ ਛੋਟੀ ਕਾਰ ਵੀ ਲੈਣੀ ਹੈ ਨਾ ਜੀ ਲੱਖ ਵਾਲੀ, ਉਹਦੇ ਲਈ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਹਰ ਇੱਕ ਬੰਦੇ ਦਾ ਡ੍ਰੀਮ ਹੁੰਦਾ ਜੀ ਕਾਰ ਲੈਣੀ, ਠੀਕ ਹੈ ਜੀ।
ਹਾਂ, ਬਹੁਤ ਵੱਡੀ ਗੱਲ ਆ। ਉਹ ਜਿਹਨੇ ਛੋਟੀ ਗੱਡੀ ਲੈਣੀ ਨਾ ਬਾਈ, ਉਹਦੇ ਲਈ ਉਹ ਮਰਸੀਡੀਜ਼ ਹੀ ਆ।
ਤੇ ਅਸੀਂ ਉਸ ਡ੍ਰੀਮ ਨੂੰ ਸਪੋਇਲ ਨਹੀਂ ਕਰਾਂਗੇ ਜੀ ਕਿਸੇ। ਹਾਂਜੀ ਹਾਂਜੀ ਮਰਸੀਡੀਜ਼ ਹੀ ਆ ਜੀ।
ਤੇ ਅਸੀਂ ਉਸ ਡ੍ਰੀਮ ਨੂੰ ਕਿਸੇ ਦਾ ਸਪੋਇਲ ਨਹੀਂ ਕਰਾਂਗੇ ਬਾਈ ਜੀ।
ਠੀਕ ਆ।
ਜਿਹੜੀ ਵੀ ਚੀਜ਼ ਦਵਾਂਗੇ ਵਧੀਆ ਦਵਾਂਗੇ, ਗਰੰਟੀਦਾਰ ਦਵਾਂਗੇ। ਭਾਵੇਂ ਚਾਲੀ ਹਜ਼ਾਰ ਵਾਲੀ ਗੱਡੀ ਲੈ ਲਓ ਸਾਡੇ ਕੋਲੋਂ ਤੇ ਭਾਵੇਂ ਲੈ ਲਓ ਚਾਲੀ ਲੱਖ ਵਾਲੀ, ਹਰ ਇੱਕ ਚੀਜ਼ ਦੀ ਗਰੰਟੀ ਹੋਊਗੀ, ਐਕਸੀਡੈਂਟਲ ਤੋਂ ਰਹਿਤ ਹੋਊਗੀ, ਜਿੰਨੀ ਵੀ ਚੱਲੀ ਹੋਊਗੀ ਰਿਕਾਰਡ ਦੇ ਨਾਲ ਚੱਲੀ ਹੋਊਗੀ।
ਠੀਕ। ਹੂੰ।
ਜਿਹੜੀ ਗੱਡੀ ਆਪਾਂ ਨੂੰ ਡਾਊਟ ਹੋਊਗਾ ਰਿਕਾਰਡ ਦੇ ਨਾਲ ਨਹੀਂ ਆ, ਉਹ ਕਸਟਮਰ ਨੂੰ ਡਾਇਰੈਕਟਲੀ ਦੱਸਿਆ ਜਾਏਗਾ ਜੀ। ਇਸ ਗੱਡੀ ਦੀ ਆਪਾਂ ਨਹੀਂ ਦੱਸ ਸਕਦੇ ਜੀ, ਜਿਹਦੀ ਗਰੰਟੀ ਹੋਊਗੀ ਉਹਦੀ ਲਿਖ ਕੇ ਗਰੰਟੀ ਦਵਾਂਗੇ ਜੀ।
ਹਾਂ। ਹਾਂ।
ਤੇ ਐਕਸੀਡੈਂਟਲ ਦੀ ਤਾਂ ਆਪਾਂ ਹਰ ਇੱਕ ਗੱਡੀ ਦੀ ਗਰੰਟੀ ਚੱਕਦੇ ਆ ਜੀ।
ਹਰੇਕ ਗੱਡੀ ਦੀ ਦਿੰਦੇ ਹੀ ਹੋ ਗਰੰਟੀ?
ਤੇ ਪੇਂਟ ਵਗੈਰਾ ਬਾਈ ਜੀ, ਟੱਚਿੰਗ ਵਗੈਰਾ ਨੋਰਮਲ ਚੀਜ਼ ਆ ਜੀ।
ਉਹ ਤਾਂ ਹੁੰਦੀ ਆ ਗੱਡੀ।
ਟੱਚਿੰਗ ਤਾਂ ਕਰਕੇ ਨੋਰਮਲ ਆ ਜੀ, ਅੱਜ ਕੱਲ ਟ੍ਰੈਫਿਕ ਹੋ ਹੀ ਇੰਨਾ ਗਿਆ ਜੀ, ਹਰ ਇੱਕ ਜਿਹੜੀ ਚੀਜ਼ ਨੂੰ ਸਕ੍ਰੈਚ ਲੱਗ ਗਿਆ ਜੀ ਉਹਦਾ ਕੋਈ ਸੋਲੂਸ਼ਨ ਨਹੀਂ ਹੈਗਾ ਜੀ, ਉਸ ਕਰਕੇ ਡੀਲਰ ਨੂੰ ਪੇਂਟ ਕਰਾਉਣੀ ਪੈਂਦੀ ਹੈ ਜੀ।
ਹੂੰ। ਟ੍ਰੈਫਿਕ ਬਹੁਤ ਆ। ਹਾਂ, ਪਰ ਕਹਿ ਕੇ ਦੇਣੀ ਆ ਨਾ ਗੱਡੀ, ਝੂਠ ਨਹੀਂ।
ਕਹਿ ਕੇ ਬਾਈ ਜੀ, ਕਹਿ ਕੇ ਦਵਾਂਗੇ ਜੀ, ਝੂਠ ਨਹੀਂ ਬੋਲਾਂਗੇ ਬਾਈ ਜੀ, ਕਹਿ ਕੇ ਦਵਾਂਗੇ ਜੀ।
ਠੀਕ ਆ।
ਹਾਂਜੀ
ਤੇ ਹੁਣ ਇਹਦੀ ਗੱਲ ਕਰੀਏ, ਇਹਦੇ ਰੇਟ ਕਿੰਨੇ ਦਾ ਫਿਰ?
ਬਾਈ ਜੀ, ਇਹ ਵੀ ਜੈਨੂਅਨ ਰੇਟ ਦੇ ਨਾਲ ਦਵਾਂਗੇ ਜੀ ਗੱਡੀ। ਇਹ ਬਾਈ ਜੀ ਦਵਾਂਗੇ ਪੰਜ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਜੀ, ਚਾਲੀ ਹਜ਼ਾਰ ਰੁਪਏ ਦੀ, ਚੌਦਾਂ ਮਾਡਲ ਐਸ ਐਕਸ, ਪਹਿਲੇ ਨਾਂ ਦੀ, ਬਿਆਸੀ ਹਜ਼ਾਰ ਚੱਲੀ, ਕੰਪਨੀ ਰਿਕਾਰਡ ਦੇ ਨਾਲ ਜੀ।
ਕਿੰਨੇ ਦੀ ਦੇ ਦੇ? ਪੰਜ ਲੱਖ ਚਾਲੀ ਹਜ਼ਾਰ ਦੀ ਵਰਨਾ ਗੱਡੀ। ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ, ਹਾਂ, ਓਕੇ, ਆਪਣੇ ਤੋਂ ਆ ਗਈ ਹੁਣ ਹੋਂਡਾ ਦੀ ਆ ਕਿਹੜੀ ਅਮੇਜ ਗੱਡੀ, ਪੁਰਾਣੇ ਮਾਡਲ ਦੀ
ਹਾਂਜੀ, ਤੇ ਅੰਦਰੋਂ ਵੀ ਗੱਡੀ ਇਦਾਂ ਕਿ ਫਰੈਗਨੈਂਸ ਨਵੀਂ ਵਰਗੀ ਹੁੰਦੀ ਹੈ ਜੀ ਇਹ ਚੋਂ। ਹਾਂਜੀ, ਹੋਂਡਾ ਦੀ ਅਮੇਜ਼ ਆ ਗਈ ਹੈ ਜੀ, ਅਮੇਜ਼ ਗੱਡੀ ਆ ਗਈ ਹੈ ਜੀ। ਹਾਂਜੀ, ਪੁਰਾਣੇ ਮਾਡਲ ਦੀ ਅਮੇਜ਼ ਹੀ ਇਹਨੂੰ ਕਹਿੰਦੇ ਆ ਜੀ, ਐਵਰੇਜ ਹੀ ਐਵਰੇਜ ਗੱਡੀ ਭਾਈ।
ਐਵਰੇਜ। ਨਾਲੇ ਬਾਈ ਕਹਿੰਦੇ ਅਮੇਜ ਗੱਡੀ ਨਾ, ਮੈਂ ਜਿੱਥੇ ਤੱਕ ਸੁਣਿਆ ਕਹਿੰਦੇ ਇਹਦਾ ਲੋਹਾ ਬੜਾ ਤਕੜਾ, ਟਾਟਾ ਟਾਟਾ ਵਰਗਾ ਲੋਹਾ।
ਮੈਂ ਕਿਹਾ ਹਾਂਜੀ, ਬਹੁਤ ਜ਼ਿਆਦਾ ਭਾਜੀ। ਭਾਜੀ ਇਹਦੇ ਸਾਹਮਣੇ ਮਰੂਤੀ ਦੀਆਂ ਗੱਡੀਆਂ ਫੇਲ ਆ ਜੀ।
ਫੇਲ ਆ।
ਇਹਦੇ ਤੁਸੀਂ ਦਰਵਾਜ਼ਾ ਖੋਲ ਕੇ ਦੇਖੋ ਜੀ, ਡੋਰ ਖੋਲ ਕੇ ਦੇਖੋ ਕਿੰਨਾ ਹੈਵੀ ਹੈ ਜੀ ਬਾਈ ਜੀ, ਦੱਸਦੀ ਹੈ ਜੀ।
ਹਾਂ ਬਾਈ, ਦੇਖ ਲਓ, ਪਤਾ ਲੱਗਦਾ ਆ।
ਹਾਂਜੀ, ਪਤਾ ਲੱਗਦਾ ਬਾਈ ਜੀ ਗੱਡੀ ਦਾ ਡੋਰ ਖੋਲਿਆ ਜੀ।
ਹੂੰ ਹੂੰ ਓਕੇ।
ਵਧੀਆ ਗੱਡੀ ਬਾਈ ਜੀ, ਏਅਰ ਬੈਗ ਹੈਗੇ ਆ ਜੀ ਗੱਡੀ ਦੇ ਵਿੱਚ ਦੋ ਜੀ।
ਹੂੰ।
ਸਟੀਅਰਿੰਗ ਤੇ ਭਾਜੀ ਕੰਟਰੋਲ ਇੱਥੇ ਨਹੀਂ ਆਉਂਦੇ ਬਾਈ ਜੀ ਇੱਥੇ, ਪਰ ਉਹ ਟੱਚ ਸਕਰੀਨ ਲੱਗੀ ਹੋਈ ਆ, ਕਲਾਈਮੇਟ ਕੰਟਰੋਲ ਵਾਲਾ ਸਿਸਟਮ ਇੱਥੇ ਲੱਗਾ ਹੋਇਆ ਜੀ।
ਟੱਚ ਵਗੈਰਾ ਸਿਸਟਮ ਲੱਗਾ। ਹਾਂ, ਓਕੇ।
ਵਧੀਆ ਗੱਡੀ ਪਹਿਲੇ ਨਾਂ ਦੀ, ਨਾਲੇ ਪਹਿਲੇ ਨਾਂ ਦੀ, ਬਿਆਸੀ ਹਜ਼ਾਰ ਚੱਲੀ।
ਪਹਿਲੇ ਨਾਂ ਦੀ, ਮਤਲਬ ਆਪਾਂ ਜ਼ਿਆਦਾਤਰ ਦੱਸਿਆ ਕਿ ਪਹਿਲੇ ਨਾਂ ਦੀਆਂ ਗੱਡੀਆਂ ਆਪਣੇ।
ਭਾਜੀ ਆਪਾਂ ਗੱਡੀਆਂ ਦਿਖਾਉਣੀਆਂ ਪਹਿਲੇ ਨਾਂ ਦੀਆਂ ਤੁਹਾਨੂੰ ਸਾਰੀਆਂ ਜੀ।
ਓਕੇ।
ਪਹਿਲੇ ਨਾਂ ਦੀ ਗੱਡੀ ਜੀ, ਵਧੀਆ ਗੱਡੀ ਜਿਹਨੂੰ ਕਹਿੰਦੇ ਆ, ਬਿਆਸੀ ਹਜ਼ਾਰ ਚੱਲੀ ਆ ਜੀ, ਦਵਾਂਗੇ ਜੈਨੂਅਨ ਰੇਟ ਦੇ ਨਾਲ ਜੀ।
ਹਾਂ,
ਇੱਕੋ ਰੇਟ ਦਵਾਂਗੇ, ਚਾਰ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਦਵਾਂਗੇ ਜੀ। ਤੇ ਇਸ ਗੱਡੀ ਦੀ ਇਹ ਖਾਸੀਅਤ ਹੋਊਗੀ, ਇਹ ਤੇ ਫੁੱਲ ਲੋਨ ਹੋਊਗਾ ਬਾਈ ਜੀ।
ਚਾਰ ਲੱਖ ਅੱਸੀ ਹਜ਼ਾਰ। ਇਹਦੇ ਤੇ ਸੌ ਪਰਸੈਂਟ ਲੋਨ ਹੋ ਜੂ।
ਮੈਂ ਕਿਹਾ ਸੌ ਪਰਸੈਂਟ ਲੋਨ ਕਰਾ ਕੇ ਦਵਾਂਗੇ ਜੀ ਇਸ ਗੱਡੀ ਦੇ ਉੱਤੇ ਜੀ।
ਦੇਖ ਲਓ ਵੀ ਸੌ ਪਰਸੈਂਟ ਲੋਨ ਹੋ ਜੂ, ਜਲਦੀ ਜਲਦੀ ਚੱਕ।
ਹਾਂਜੀ, ਇੱਕ ਬਸ ਤੁਸੀਂ ਟੋਕਨ ਮਨੀ ਦੇ ਬੇਸ ਤੇ ਸਾਨੂੰ ਪੰਜ ਸੌ ਰੁਪਈਆ ਦੇਣਾ ਜੀ, ਬਾਕੀ ਕਰਾ ਕੇ ਦਵਾਂਗੇ ਜੀ ਸਾਰਾ ਫੁੱਲ ਲੋਨ ਜੀ ਗੱਡੀ ਦੇ ਉੱਤੇ ਜੀ।
ਹਾਂ, ਪੰਜ ਸੌ ਰੁਪਏ ਦੇ ਸ਼ਗਨ ਪਾ ਕੇ।
ਹਾਂਜੀ, ਪੰਜ ਸੌ ਰੁਪਏ ਦਾ ਸ਼ਗਨ ਪਾ ਕੇ ਗੱਡੀ ਦਾ ਲੋਨ ਕਰਾ ਕੇ ਦਵਾਂਗੇ ਜੀ।
ਠੀਕ ਆ। ਹੁਣ ਆ ਗਈ ਬਈ ਆਪਣੀ ਆਈ ਟਵੰਟੀ।
ਹਾਂਜੀ, ਆਈ ਟਵੰਟੀ ਇਹ ਜੀ ਰਾਣੀ ਆ ਜੀ, ਰਾਣੀ ਆ ਜੀ ਇਸ ਸੈਗਮੈਂਟ ਦੀ ਗੱਡੀ ਜੀ।
ਆਹ ਗੱਡੀ ਦੀ ਤਾਂ ਕਿਆ ਬਾਤ ਹੈ ਕਰਨਾ। ਹਾਂ, ਲੁਧਿਆਣੇ ਲੁਧਿਆਣੇ ਨੰਬਰ ਦੀ ਗੱਡੀ।
ਠੀਕ ਹੈ ਜੀ, ਪਹਿਲੇ ਓਨਰ ਦੀ ਗੱਡੀ ਭਾਜੀ। ਹਾਂਜੀ, ਲੁਧਿਆਣੇ ਨੰਬਰ ਦੀ ਗੱਡੀ, ਪਹਿਲੇ ਨਾਂ ਦੀ ਗੱਡੀ, ਚੁਹੱਤਰ ਹਜ਼ਾਰ ਕਿਲੋਮੀਟਰ ਚੱਲੀ, ਸਤਾਰਾਂ ਮਾਡਲ, ਮੈਗਨਾ ਆਪਸ਼ਨਲ ਬਾਈ ਜੀ।
ਹਾਂ, ਓਕੇ। ਚੁਹੱਤਰ ਹਜ਼ਾਰ ਕਿਲੋਮੀਟਰ ਚੱਲੀ। ਹਾਂ।
ਇਹਦੇ ਤੇ ਵੀ ਬਾਈ ਜੀ ਸਟੀਅਰਿੰਗ ਤੇ ਕੰਟਰੋਲ ਆ ਜਾਂਦਾ ਜੀ, ਡਿਊਲ ਟੋਨ ਆਸਤਾ ਵਾਲੇ ਅਲੋਏ ਟਾਇਰ ਲੱਗੇ ਹੋਏ ਆ ਜੀ ਗੱਡੀ ਨੂੰ ਜੀ।
ਹੂੰ। ਠੀਕ ਆ।
ਠੀਕ ਹੈ ਜੀ, ਟਾਇਰ ਵੀ ਨਵੇਂ ਬਾਈ ਜੀ।
ਟਾਇਰ ਵੀ ਜਮਾ ਹੀ ਨਵੇਂ ਹੀ ਆ।
ਇਸ ਗੱਡੀ ਦੇ ਦੋ ਏਅਰ ਬੈਗ ਆ ਜਾਂਦੇ ਜੀ, ਬਲੂਟੁੱਥ ਸਟੀਰੀਓ ਆ ਜਾਂਦਾ ਜੀ।
ਹਾਂ, ਠੀਕ ਆ।
ਠੀਕ ਹੈ ਜੀ, ਦੋ ਏਅਰ ਬੈਗ ਆ ਜਾਂਦੇ ਜੀ, ਸਟੀਅਰਿੰਗ ਦੇ ਉੱਤੇ ਕੰਟਰੋਲ ਵਗੈਰਾ ਕੋਈ ਇਦਾਂ ਦਾ ਫੀਚਰ ਨਹੀਂ ਹੈਗਾ ਜੀ।
ਹੂੰ। ਹਾਂ,
ਇਹ ਮੈਗਨਾ ਆਪਸ਼ਨਲ ਹੈ ਜੀ, ਡਿਊਲ ਟੋਨ ਦੇ ਵਿੱਚ ਹੈ ਜੀ।
ਠੀਕ ਆ।
ਮੈਂ ਇਹਨੂੰ ਜੀ ਆਸਤਾ ਵਾਲੇ ਅਲੋਏ ਟਾਇਰ ਲੱਗੇ ਹੋਏ ਆ ਜੀ, ਬ੍ਰੈਂਡ ਨਿਊ ਕੰਡੀਸ਼ਨ ਵਾਲੀ ਗੱਡੀ ਹੈ ਜੀ, ਤੇ ਦਵਾਂਗੇ ਸਪੈਸ਼ਲ ਪ੍ਰਾਈਸ ਦੇ ਨਾਲ ਜੀ।
ਓਕੇ। ਠੀਕ ਆ। ਕਿੰਨੇ ਕਿੰਨੇ ਰੇਟ ਹੈਗਾ ਇਹਦਾ?
ਬਾਈ ਜੀ ਇੱਕੋ ਹੀ ਰੇਟ ਦਵਾਂਗੇ, ਯੈਸ ਨੋ ਵਾਲੀ ਗੱਲ ਜੀ, ਪੰਜ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਗੱਡੀ ਦਵਾਂਗੇ ਜੀ, ਜੈਨੂਅਨ ਰੇਟ ਹੋਊਗਾ ਜੀ।
ਪੰਜ।
ਹਾਂਜੀ ਹਾਂਜੀ ਬਾਈ ਜੀ, ਇੱਥੇ ਸਵਾ ਲੱਖ ਲਿਆਓ, ਦਿੱਤੇ ਵੀ ਲੋਨ ਹੋ ਜਾਊਗਾ ਜੀ।
ਤੇ ਇਹਦੇ ਤੇ ਵੀ ਸਵਾ ਲੱਖ ਲੱਖ ਦੇ ਕੇ ਲੋਨ ਹੋ ਜਾਊਗਾ।
ਹਾਂਜੀ, ਵਧੀਆ ਗੱਡੀ ਜਿਹਨੂੰ ਕਹਿੰਦੇ ਜੀ, ਆਲਮੋਸਟ ਗੱਡੀ ਪੇਂਟ ਦੀ ਓਰੀਜਨਲ ਹੀ ਆ ਜੀ ਸਾਰੀ।
ਹੁਣ ਆ ਗਈ, ਠੀਕ ਆ, ਹੁਣ ਆ ਗਈ ਆਈ ਟਵੰਟੀ ਓਲਡ ਸ਼ੇਪ ਦੀ, ਓਲਡ ਸ਼ੇਪ, ਘੱਟ ਬਜਟ।
ਆਈ ਟਵੰਟੀ ਓਲਡ ਸ਼ੇਪ ਦੀ, ਜਿੰਨਾ ਵੀਰਾਂ ਦਾ ਘੱਟ ਬਜਟ ਹੈ ਜੀ। ਹਾਂਜੀ, ਇਹ ਦੂਜੇ ਨਾਂ ਦੀ ਗੱਡੀ ਹੈ ਜੀ, ਸਪੋਰਟਸ ਵੇਰੀਐਂਟ ਹੈ ਜੀ।
ਹਾਂ, ਓਕੇ,
ਇਹ 'ਚ ਵੀ ਸਾਰੇ ਫੀਚਰ ਆ ਜਾਂਦੇ ਆ ਜੀ, ਸਟੀਅਰਿੰਗ ਦੇ control, air bag, dual tone interior ਵਗੈਰਾ।
ਠੀਕ ਆ। ਤੇ ਇਹ ਮਾਡਲ ਕਿੰਨਾ ਦੱਸਿਆ ਆਪਾਂ ਨੇ?
ਇਹ ਗਿਆਰਾਂ ਬਟਾ ਬਾਰਾਂ ਜੀ।
ਗਿਆਰਾਂ ਬਟਨ ਮਾਡਲ ਦੇ ਹਿਸਾਬ ਨਾਲ ਗੱਡੀ ਦੀ ਕੰਡੀਸ਼ਨ ਵੀ ਬਹੁਤ ਵਧੀਆ ਆ, ਸਾਫ ਸੁਥਰੀ ਗੱਡੀ ਪਈ ਆ।
ਹਾਂਜੀ, ਮੈਂ ਕਿਹਾ ਬਹੁਤ ਵਧੀਆ ਕੰਡੀਸ਼ਨ ਆ ਜੀ, ਬ੍ਰਾਂਡ ਨਿਊ ਕੰਡੀਸ਼ਨ ਦੀ ਗੱਡੀ ਹੈ ਜੀ।
ਹਾਂ,
ਇਹ ਜੀ ਦਵਾਂਗੇ ਸਪੈਸ਼ਲ ਪ੍ਰਾਈਸ ਦੇ ਨਾਲ ਜੀ। ਇਹ ਗੱਡੀ ਦਵਾਂਗੇ ਢਾਈ ਲੱਖ ਰੁਪਏ ਦੀ, ਢਾਈ ਲੱਖ ਰੁਪਏ ਦੀ ਗੱਡੀ ਦਵਾਂਗੇ, ਕਿਤੋਂ ਵੀ ਨਹੀਂ ਇੰਨੇ ਦੀ ਮਿਲੂਗੀ ਜੀ ਗੱਡੀ।
ਢਾਈ ਲੱਖ ਰੁਪਏ ਦੀ। ਇਹਦੇ ਤੇ ਲੋਨ ਹੋਊ? ਹੋ ਜਾਊਗਾ।
ਹੋਊਗਾ ਜੀ, ਹੋਊਗਾ, ਹੋ ਜਾਊਗਾ ਜੀ। ਇਹ 'ਚ ਲੱਖ ਰੁਪਇਆ ਦੇ ਕੇ ਲੋਨ ਹੋ ਜਾਣਾ ਜੀ, ਲੋਨ ਕਰਾ ਕੇ ਦਵਾਂਗੇ ਜੀ, ਕਰਾ ਕੇ ਦਵਾਂਗੇ।
ਢਾਈ ਲੱਖ ਦੀ ਗੱਡੀ ਤੇ ਵੀ ਲੋਨ ਕਰਾ ਦਾਂਗੇ। ਲੱਖ ਰੁਪਏ ਦਿਓ ਤੇ ਗੱਡੀ ਲੈ ਜਾਓ।
ਹਾਂਜੀ, ਬਸ ਇੱਕ ਸ਼ਰਤ ਚਾਹੀਦੀ, ਤੁਹਾਡਾ ਸਿਬਲ ਸਕੋਰ ਵਧੀਆ ਚਾਹੀਦਾ ਤੇ ਇੱਕ ਸੋਰਸ ਆਫ ਇਨਕਮ ਵਧੀਆ ਚਾਹੀਦਾ ਜੀ।
ਓਕੇ, ਹਾਂ,
ਫੇਰ ਬਾਈ ਜੀ ਬਾਕੀ ਸਾਡਾ ਕੰਮ ਹੈ ਜੀ, ਅਸੀਂ ਲੋਨ ਕਰਾ ਕੇ ਦੇਣਾ ਜੀ ਤੁਹਾਨੂੰ।
ਠੀਕ। ਜਿੱਦਾਂ ਹੁਣ ਲੋਨ ਕਰਾਉਣਾ ਹੋਵੇ ਫਿਰ ਡਾਕੂਮੈਂਟ ਵਗੈਰਾ?
ਹਾਂਜੀ ਬਾਈ ਜੀ, ਡਾਕੂਮੈਂਟ ਤੁਸੀਂ ਬਸ ਸਾਡੇ ਕੋਲ ਪੈਨ ਕਾਰਡ ਤੇ ਆਧਾਰ ਕਾਰਡ ਲੈ ਕੇ ਆਉਣਾ ਜੀ, ਬਾਕੀ ਕੋਈ ਕਮੀ ਪੇਸ਼ੀ ਕੋਈ ਤਕਲੀਫ ਨਹੀਂ ਦਵਾਂਗੇ ਬਾਈ ਜੀ ਕਿਸੇ ਵੀ ਕਸਟਮਰ ਨੂੰ।
ਹਾਂ, ਓਕੇ, ਹੂੰ,
ਮੁੰਡਾ ਘਰੇ ਆਊਗਾ ਬਾਈ ਜੀ ਬੈਂਕ ਵਾਲਾ, ਤੇ ਘਰੋਂ ਹੀ ਸਾਰੇ ਡਾਕੂਮੈਂਟ ਲੈ ਕੇ ਜਾਊਗਾ ਤੇ ਘਰੇ ਹੀ ਅਪਰੂਵਲ ਦੇ ਕੇ ਜਾਊਗਾ ਜੀ ਤੁਹਾਨੂੰ।
ਓਕੇ, ਮੈਂ ਇੰਨੀ ਫੈਸਿਲਿਟੀਜ਼ ਦੇ ਹੋਥੀ ਮੋਟਰ ਵਾਲੇ।
ਹਾਂਜੀ, ਪੂਰੀ ਫੈਸਿਲਿਟੀ, ਹਾਂਜੀ ਪੂਰੀ ਫੁੱਲ ਫੈਸਿਲਿਟੀ ਦੇਈਦੀ ਹੈ ਜੀ।
ਠੀਕ ਆ, ਹੁਣ ਆ ਗਈ ਆਪਣੀ ਲੀਵਾ।
ਲੀਵਾ ਜੀ, ਇਹ ਲੀਵਾ ਇਦਾਂ ਦੀ ਹੈ ਜੀ, ਇਹਨੂੰ ਕਹਿੰਦੇ ਐਵਰੇਜ ਦਾ ਜਹਾਜ਼ ਜੀ।
ਹਾਂ, ਐਵਰੇਜ ਦਾ ਜਹਾਜ਼ ਇਹ ਟਿਓਸ ਤੇ ਆ ਲੀਵਾ ਨਾ, ਮੈਨੂੰ ਲੱਗਦਾ ਨਾ ਆ ਜਿਹੜੀ ਗੱਡੀ ਹੈ ਨਾ, ਕਦੇ ਮਕੈਨਿਕ ਨੇ ਖੋਲ ਕੇ ਨਹੀਂ ਦੇਖੀ ਹਨਾ, ਗੱਡੀ ਹੋ ਜੀ।
ਹਾਂਜੀ, ਮੈਂ ਕਿਹਾ ਜੀ, ਹਾਂਜੀ ਹਾਂਜੀ, ਕਦੀ ਨਹੀਂ ਦੇਖੀ ਬਾਈ ਜੀ। ਇਹ ਭਾਵੇਂ ਪੰਜ ਲੱਖ ਚਲਾ ਲਓ ਜਾਂ ਸੱਤ ਲੱਖ ਚਲਾ ਲਓ ਜੀ, ਮੈਂ ਜੀ ਅੱਖੀ ਗੱਡੀ ਦੇਖੀ ਸੱਤ ਲੱਖ ਚੱਲੀ ਹੋਈ, ਇੱਕ ਵਾਰੀ ਇੰਜਨ ਨੂੰ ਕੋਈ ਵੀ ਨੱਟ ਬੋਲਟ ਨਹੀਂ ਖੋਲਿਆ ਜੀ ਉਹਨੇ ਬੰਦੇ ਨੇ, ਸੱਤ ਲੱਖ ਚੱਲੀ।
ਹਾਂ ਹਾਂ, ਤਾਈਓ ਇਹ ਗੱਡੀਆਂ ਟੈਕਸੀ ਟੁਕਸੀ ਉੱਪਰ ਪਾਉਣ ਲਈ ਚੱਲ।
ਹਾਂਜੀ, ਬਹੁਤ ਚੱਲਦੀਆਂ ਜੀ। ਐਵਰੇਜ ਇਹਦੀ ਇੰਨੀ ਹੈ ਜੀ, ਸਤਾਈ ਅਠਾਈ ਦੀ ਐਵਰੇਜ ਜੀ।
ਹਾਂ,
ਪਰ ਇਹਦੀ ਇੱਕ ਹੀ ਆ ਬਸ, ਇਹ ਤੀਜੇ ਨਾਂ ਦੀ ਆ, ਪਰ ਚੱਲੀ ਹੋਈ ਹੈ ਜੈਨੂਅਨ ਜੀ, ਚੱਲੀ ਹੈਗੀ ਨੱਬੇ ਹਜ਼ਾਰ ਕਿਲੋਮੀਟਰ, ਜੀਡੀ ਵੇਰੀਐਂਟ ਜੀ, ਤੇ ਬਹੁਤ ਹੀ ਵਧੀਆ ਗੱਡੀ ਡਿਊਲ ਟੋਨ ਇੰਟੀਰੀਅਰ ਦੇ ਵਿੱਚ ਹੀ, ਤੇ ਗੱਡੀ ਦਵਾਂਗੇ ਜੀ ਇਹ ਵੀ ਸਪੈਸ਼ਲ ਪ੍ਰਾਈਸ ਦੇ ਨਾਲ।
ਹਾਂ, ਠੀਕ ਆ, ਠੀਕ ਆ। ਤੇ ਤੀਜੇ ਨਾਂ ਦੇ ਕਰਕੇ ਫਿਰ ਗੱਡੀ ਦਾ ਪ੍ਰਾਈਸ ਵੀ ਬਹੁਤ ਘੱਟ ਗਿਆ ਹੋਣਾ।
ਬਾਈ ਜੀ ਇਹ ਗੱਡੀ ਇਹੋ ਜਿਹੇ ਰੇਟ ਤੇ ਦੇ ਦੇਣੀ ਹੈ ਨਾ, ਤੁਸੀਂ ਕਹੋਗੇ ਕਿ ਹਾਂਜੀ ਵੀ ਇੰਨੇ ਦੀ ਦੇਤੀ।
ਠੀਕ ਆ,
ਤੇਰਾਂ ਬਟਾ ਚੌਦਾਂ ਮਾਡਲ ਜੀ, ਚੌਦਾਂ ਦੀ ਆਰਸੀ ਬਣੀ ਹੋਈ ਹੈ ਜੀ ਇਹਦੀ, ਹਜੇ ਦਸ ਸਾਲ ਹੋਏ ਆ ਗੱਡੀ ਨੂੰ ਜੀ।
ਠੀਕ ਆ।
ਗੱਡੀ ਦਵਾਂਗੇ ਜੀ ਆਪਾਂ ਤੁਹਾਨੂੰ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਚਾਲੀ ਹਜ਼ਾਰ ਦੀ ਗੱਡੀ ਮਿਲ ਜੂਗੀ ਹਨਾ।
ਹਾਂਜੀ, ਗੱਡੀ ਮਿਲੂਗੀ ਨਵੀਂ ਬ੍ਰਾਂਡ ਨਿਊ ਕੰਡੀਸ਼ਨ ਵਰਗੀ।
ਹੋਂਡਾ ਹੋਂਡਾ ਦੀ ਡਬਲਯੂ ਆਰ ਵੀ।
ਹਾਂਜੀ, ਹੋਂਡਾ ਦੀ ਡਬਲਯੂ ਆਰ ਵੀ, ਜਿਹੜੇ ਵੀਰਾਂ ਨੂੰ ਹੈਗਾ ਕਿ ਪੈਟਰੋਲ ਵਾਲੀ ਗੱਡੀ ਚਾਹੀਦੀ ਹੈ ਜੀ, ਤੇ ਗੱਡੀ ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ ਜੀ।
ਹੂੰ, ਓਕੇ। ਇਹ ਗੱਡੀ ਵੀ ਜਮਾਂ ਹੀ ਸਾਫ਼ ਪਈ ਹੈ ਨਾ ਬਾਈ, ਜਮਾਂ ਹੀ ਚਮਕਦੀ ਪਈ ਹੈ ਨਵੀਂ ਹਨਾ।
ਮੈਂ ਕਿਹਾ ਬਿਲਕੁਲ ਸਾਫ਼ ਹੈ ਜੀ, ਚੱਲੀ ਵੀ ਹੈਗੀ ਸਿਰਫ ਤੇ ਸਿਰਫ ਇੱਕੀ ਹਜ਼ਾਰ ਕਿਲੋਮੀਟਰ ਤੋਂ, ਉਹ ਵੀ ਕੰਪਨੀ ਰਿਕਾਰਡ ਦੇ ਨਾਲ ਜੀ।
ਹਾਂ, ਇੱਕੀ ਹਜ਼ਾਰ ਕਿਲੋਮੀਟਰ ਚੱਲੀ ਹੈ, ਇੱਕੀ ਮਾਡਲ, ਇੱਕੀ ਹਜ਼ਾਰ ਚੱਲੀ ਹੋਈ ਆ।
ਹਾਂਜੀ, ਤੇ ਮਾਡਲ ਵੀ ਇੱਕੀ ਹੈ ਜੀ, ਇੱਕੀ ਹਜ਼ਾਰ ਚੱਲੀ ਤੇ ਬੰਪਰ ਟੂ ਬੰਪਰ we original ਹੈ ਜੀ ਸਾਰੀ।
ਠੀਕ ਹੈ, ਇੱਕ ਵਾਰੀ ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰ ਲਓ।
ਮੈਂ ਕਿਹਾ ਨਵੀਂ ਹੈ ਜੀ ਬਿਲਕੁਲ।
ਆਜੋ ਅੰਦਰੋਂ ਗੱਡੀ ਦਿਖਾਉਂਦੇ ਆ, ਗੱਡੀ ਅੰਦਰੋਂ ਚੈੱਕ ਕਰਿਓ।
ਹਾਂਜੀ, ਅੰਦਰੋਂ ਗੱਡੀ ਦੇਖੋ ਜੀ, ਬਿਲਕੁਲ ਹੀ ਨਵੇਂ ਵਰਗੀ, ਫਰੈਗਨੈਂਸ ਦੇਖੋ ਨਵੇਂ ਵਰਗੀ, ਜਵਾਨ ਗੱਡੀ ਜਿਹਨੂੰ ਕਹਿੰਦੇ ਆ ਨਾ ਜੀ।
ਹਾਂ, ਇਹ ਪੰਜਾਬ ਪੁਲਿਸ ਵਾਲਿਆਂ ਦੀ ਗੱਡੀ ਆ, ਸਟicker ਲੱਗਾ ਹੈ।
ਹਾਂਜੀ, ਇਹ ਸਰਕਾਰੀ ਮੁਲਾਜ਼ਮ ਆਪਣੇ ਭਰਾਵਾਂ ਦੀ ਗੱਡੀ ਹੈ ਜੀ, ਤੇ ਹਾਂਜੀ ਸਾਂਭ ਪੂਰੇ ਸਾਂਭ ਕੇ ਰੱਖਦੇ ਆ ਜੀ।
ਹਾਂ, ਸਰਕਾਰੀ ਮੁਲਾਜ਼ਮ ਤੁਹਾਨੂੰ ਪਤਾ ਹੀ ਹੈ ਗੱਡੀਆਂ ਦੀ ਸਾਂਭ ਕਿਵੇਂ ਕਰਦੇ ਆ। ਹਾਂ,
ਸਾਰੀ ਗੱਡੀ ਓਰੀਜਨਲ ਬੰਪਰ ਟੂ ਬੰਪਰ ਜੀ, ਤੇ ਦਵਾਂਗੇ ਵੀ ਜੈਨੂਅਨ ਰੇਟ ਦੇ ਨਾਲ ਜੀ।
ਓਕੇ। ਕਿੰਨੇ ਦਾ, ਕਿੰਨੇ ਦੀ ਪੁੱਗੂਗੀ ਆਪਾਂ ਨੂੰ ਗੱਡੀ ਇਹ?
ਹਾਂਜੀ, ਜਿੰਨੇ ਤੁਸੀਂ ਕਹਿ ਦੋਗੇ ਉਹਨੇ ਦੇ ਦਾਂਗੇ ਜੀ।
ਕਰੋ ਫਿਰ ਇਹਦਾ।
ਦੇਖੋ ਜੀ, ਇੱਕੀ ਮਾਡਲ, ਬੰਪਰ ਟੂ ਬੰਪਰ ਓਰੀਜਨਲ ਗੱਡੀ ਤੇ ਦਵਾਂਗੇ ਜੀ ਆਪਾਂ ਬਿਲਕੁਲ ਤੋਂ ਬਿਲਕੁਲ ਜੀ ਸਾਢੇ ਸੱਤ ਲੱਖ ਰੁਪਏ ਦੀ ਗੱਡੀ ਦਵਾਂਗੇ।
ਹਾਂ, ਹਾਂ। ਹੂੰ ਸਾਢੇ ਸੱਤ ਲੱਖ ਰੁਪਏ ਦੀ ਗੱਡੀ, ਅੱਠ ਅੱਠ ਲੱਖ ਦੇ ਬਜਟ ਦੇ ਵਿੱਚ
ਹਾਂਜੀ, ਗੱਡੀ ਦਵਾਂਗੇ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਸਾਰੀ ਓਰੀਜਨਲ ਨਾਲ ਜੀ, ਬੰਪਰ ਟੂ ਬੰਪਰ।
ਠੀਕ ਆ, ਗੱਡੀ ਹੈਵੀ ਗੱਡੀ ਆ।
ਹਾਂਜੀ, ਹੈਵੀ ਹੈਵੀ ਗੱਡੀ। ਤੇ ਇੱਥੇ ਹੋਰ ਵੀ ਮਾਨਦਾਨ ਜ਼ਰੂਰ ਕਰਾਂਗੇ ਜੀ, ਉਹ ਵੀ ਪੂਰਾ ਮਾਨਦਾਨ ਕਰਾਂਗੇ ਜੀ।
ਹੁਣ ਆ ਗਈ ਉਹਦੀ। ਓਕੇ। ਹਾਂ।
ਆਪਣੇ ਭਰਾ ਆਉਣਗੇ, ਉਹਦੇ ਵਿੱਚ ਕੰਪਲੀਟ ਇਹਦੀ ਇੰਸ਼ੋਰੈਂਸ ਫੁੱਲ ਹੈ ਜੀ, ਟਰਾਂਸਫਰ ਵੀ ਕਰਾ ਕੇ ਦਵਾਂਗੇ ਤੇ ਇਹਦੇ ਨਾਲ ਟੈਂਕੀ ਫੁੱਲ ਕਰਾ ਕੇ ਦਵਾਂਗੇ ਜੀ ਇਸ ਗੱਡੀ ਨਾਲ।
ਓਕੇ। ਹਾਂ। ਠੀਕ ਆ। ਓਕੇ, ਹੁਣ ਆ ਗਈ ਮੇਜ਼ ਦੀ ਛੋਟੀ ਭੈਣ ਕਹਿ ਲਓ, ਛੋਟੀ ਭੈਣ ਬਰੀਓ, ਛੋਟੀ ਗੱਡੀ, ਛੋਟੇ ਸੈਗਮੈਂਟ ਦੀ।
ਹਾਂਜੀ, ਅਮੇਜ਼ ਦੀ ਛੋਟੀ ਭੈਣ ਬਰੀਓ, ਹੋਂਡਾ ਬਰੀਓ, ਛੋਟੀ ਗੱਡੀ। ਹਾਂਜੀ, ਸੈਕਿੰਡ ਓਨਰ ਕਾਰ ਹੈ ਜੀ, ਗੱਡੀ ਚੱਲੀ ਹੈ ਸੱਠ ਪੈਂਹਠ ਹਜ਼ਾਰ ਕਿਲੋਮੀਟਰ ਜੀ, ਬ੍ਰੈਂਡ ਨਿਊ ਕੰਡੀਸ਼ਨ ਵਾਲੀ ਗੱਡੀ ਹੈ ਜੀ।
ਇਹ ਗੱਡੀ ਕਿੰਨੀ ਦੇ? ਹੂੰ।
ਇਹ ਵੀ ਗੱਡੀ ਡਿਊਲ ਟੋਨ ਇੰਟੀਰੀਅਰ ਦੇ ਵਿੱਚ ਆ ਜਾਂਦੀ, ਬਲੂਟੁੱਥ ਸਟੀਰੀਓ ਆ ਜਾਂਦਾ ਜੀ, ਸਟੀਅਰਿੰਗ ਤੇ ਕੰਟਰੋਲ ਆ ਜਾਂਦੇ, ਵਧੀਆ ਗੱਡੀ ਛੋਟੇ ਸੈਗਮੈਂਟ ਵਾਲੀ।
ਓਕੇ। ਹੂੰ ਹੂੰ ਠੀਕ ਆ, ਇੱਕ ਵਾਰੀ ਗੱਡੀ ਮਗਰੋਂ ਵੀ ਦਿਖਾ ਦਿਓ।
ਤੇ ਇਹਦੀ ਬੈਕ ਤਾਂ ਬਹੁਤ ਜ਼ਿਆਦਾ ਸੋਹਣੀ ਹੈ ਜੀ, ਪਿਆਰੀ ਹੈ ਜੀ ਬਿਲਕੁਲ ਜੀ।
ਹਾਂ ਹਾਂ, ਛੋਟੀ ਜੀ ਗੱਡੀ ਹੈ, ਕੰਪੈਕਟ ਜੀ ਹਾਂ ਹਾਂ
ਹਾਂਜੀ ਹਾਂਜੀ, ਛੋਟੀ ਇਹਨੂੰ ਗਲਾਸ ਲੱਗਾ ਹੈ ਡਿੱਗੀ ਨੂੰ ਨਾਲੇ ਪੂਰਾ ਜੀ, ਤੇ ਬਹੁਤ ਹੀ ਸੋਹਣੀ ਲੱਗਦੀ ਹੈ ਜੀ ਇਹ।
ਹਾਂ, ਇਹ ਕੈਮਰਾ ਵੀ ਮਗਰ ਲੱਗਾ ਹੋਇਆ ਗੱਡੀ ਦੇ।
ਹਾਂਜੀ ਹਾਂਜੀ, ਕੈਮਰਾ ਵੀ ਲੱਗਾ ਹੈ ਬਾਈ ਜੀ, ਸਾਰੇ ਫੀਚਰ ਇਹ ਪੈਟਰੋਲ ਦੇ ਵਿੱਚ ਹੈ ਜੀ।
ਫੇਰ ਇਹ ਤਾਂ ਛੋਟੀ ਜੀ ਗੱਡੀ ਦੇ ਵਿੱਚ ਕੈਮਰਾ, ਓਰੀਜਨਲ ਗੱਡੀ ਹੈ।
ਹਾਂਜੀ, ਤੇ ਪੇਂਟ ਦੀ ਵੀ ਆਲਮੋਸਟ ਓਰੀਜਨਲ ਹੈ ਜੀ ਗੱਡੀ, ਸਾਰੀ ਓਰੀਜਨਲ ਗੱਡੀ ਜੀ।
ਤੇ ਰੇਟ ਵੀ ਫਿਰ ਇਹ ਇਹਦਾ ਵੀ ਉਹੀ ਦਿਓ ਜਿਹੜਾ ਬਈ ਘੈਂਟ ਜਿਹਾ ਰੇਟ ਦੇ, ਚੱਕਵਾਂ ਜਿਹਾ।
ਮੈਂ ਕਿਹਾ ਬਾਈ ਜੀ ਢਾਈ ਲੱਖ ਰੁਪਏ ਦੇ ਵਿੱਚ ਗੱਡੀ ਦੇ ਦਾਂਗੇ ਜੀ ਆਪਾਂ, ਢਾਈ ਲੱਖ ਰੁਪਏ ਦੀ ਗੱਡੀ ਦਵਾਂਗੇ ਜੀ।
ਢਾਈ ਲੱਖ ਦੇ ਵਿੱਚ ਗੱਡੀ, ਛੋਟੀ ਜੀ ਕੰਪੈਕਟ ਗੱਡੀ।
ਯੈਸ ਨੋ, ਹਾਂਜੀ, ਪੂਰੀ ਢਾਈ ਲੱਖ ਦੀ ਦਵਾਂਗੇ
ਠੀਕ ਆ। ਗੱਲ ਕਰੀਏ ਦੋ ਹਜ਼ਾਰ ਪੰਦਰਾਂ ਮਾਡਲ ਦੱਸਿਆ ਸੀ, ਅਠਾਰਾਂ ਮਾਡਲ।
ਭਾਜੀ। ਅਠਾਰਾਂ ਮਾਡਲ ਜੀ, ਅਠਾਰਾਂ ਮਾਡਲ ਹੋਂਡਾ ਅਮੇਜ਼, ਨਵੀਂ ਸ਼ੇਪ ਵਾਲੀ ਜੀ, ਪੈਟਰੋਲ ਦੇ ਵਿੱਚ ਹੀ, ਤੇ ਪਹਿਲੇ ਓਨਰ ਦੀ ਗੱਡੀ ਹੈ ਜੀ, ਪਹਿਲੇ ਨਾਂ ਦੀ, ਤੇ ਗੱਡੀ ਚੱਲੀ ਹੈ ਜੀ ਪਚੱਤਰ ਹਜ਼ਾਰ ਕਿਲੋਮੀਟਰ ਜੀ, ਬ੍ਰੈਂਡ ਨਿਊ ਕੰਡੀਸ਼ਨ ਵਾਲੀ ਗੱਡੀ ਹੈ ਜੀ।
ਹਾਂ, ਓਕੇ। ਹਾਂ, ਪਹਿਲੇ ਨਾਂ ਦੀ। ਹੂੰ। ਠੀਕ ਆ।
ਤੇ ਡਿਊਲ ਟੋਨ ਇੰਟੀਰੀਅਰ ਦੇ ਵਿੱਚ ਹੀ ਦੋ ਏਅਰ ਬੈਗ ਆ ਜਾਂਦੇ ਗੱਡੀ ਦੇ ਵਿੱਚ ਹੀ, ਸਕਰੀਨ ਵੀ ਲੱਗੀ ਹੋਈ ਹੈ ਜੀ, ਸਾਰੇ ਫੀਚਰ ਹੈ ਜੀ।
ਹਾਂ, ਤੇ ਬਈ ਇਹ ਜੇ ਗੱਡੀ ਦੀ ਗੱਲ ਕਰੀਏ, ਗੱਡੀ ਹੈ ਧਾਕੜ ਗੱਡੀ ਨਾ ਮਿਲਣੀ ਨਹੀਂ।
ਧਾਕੜ ਧਾਕੜ ਗੱਡੀ ਦੇ ਇੱਕ ਐਵਰੇਜ ਤੇ ਇੰਨੀ ਹੈਗੀ, ਇੱਕ ਵਾਰੀ ਤੇਲ ਪਵਾ ਬੰਦਾ ਭੁੱਲ ਜਾਂਦਾ ਜੀ, ਤੇ ਪੂਰੀ ਘੈਂਟ ਹੈ ਜੀ।
ਹਾਂ, ਮਤਲਬ ਐਵਰੇਜ ਪੱਖੋਂ ਘੈਂਟ ਗੱਡੀ ਆ।
ਤੇ ਜੇ ਕਿਸੇ ਵੀਰ ਨੇ ਸੀ ਐਨ ਜੀ ਲਵਾ ਲਈ ਨਾ ਜੀ ਇੱਥੇ, ਤੇ ਇਹ ਲਾ ਲਓ ਕਿ ਜਿੰਨਾ ਸਪਲੈਂਡਰ ਮੋਟਰਸਾਈਕਲ ਐਵਰੇਜ ਦਿੰਦਾ ਨਾ ਜੀ, ਉਨੀ ਐਵਰੇਜ ਇਹਦੀ ਹੈ ਜੀ ਗੱਡੀ ਦੀ।
ਓਕੇ। ਠੀਕ, ਹੁਣ ਹੁਣ ਇਹਦੀ ਐਵਰੇਜ ਕਿੰਨੀ ਕੁ ਦੇ ਦਿੰਦੀ ਗੱਡੀ?
ਹੁਣ ਵੀਹ ਦੀ ਐਵਰੇਜ ਦਿੰਦੀ ਹੈ ਜੀ।
ਵੀਹ ਦੀ ਐਵਰੇਜ ਫਿਰ ਵੀ ਬਹੁਤ ਆ।
ਹਾਂਜੀ, ਵੀਹ ਹਜ਼ਾਰ ਬਹੁਤ ਜ਼ਿਆਦਾ ਹੈ ਜੀ। ਹਾਂਜੀ, ਪੈਟਰੋਲ ਗੱਡੀ ਦੇ ਵਿੱਚ ਹੀ, ਤੇ ਦਵਾਂਗੇ ਵੀ ਜੈਨੂਅਨ ਰੇਟ ਦੇ ਨਾਲ ਜੀ, ਸਵਾ ਪੰਜ ਲੱਖ ਰੁਪਏ ਦੀ ਗੱਡੀ ਦਵਾਂਗੇ।
ਹਾਂ ਹਾਂ, ਕਿੰਨੇ ਦੀ ਰੇਟ? ਸਵਾ ਪੰਜ ਲੱਖ ਦੀ।
ਹਾਂਜੀ ਭਾਜੀ, ਇੱਥੇ ਸਵਾ ਲੱਖ ਦੇ ਕੇ ਲੋਨ ਹੋ ਜਾਊਗਾ ਜੀ, ਹੋ ਜਾਊਗਾ ਜੀ।
ਇਹਦੇ ਤੇ ਵੀ ਲੱਖ ਸਵਾ ਲੱਖ ਲੋਨ ਹੋ ਜੂਗਾ। ਹੁਣ ਆ ਗਈ ਆਪਣੇ ਤੋਂ ਦੋ ਡਿਜ਼ਾਇਰਾਂ ਖੜੀਆਂ ਮਿੱਤਰੋ, ਇੱਕ ਪੁਰਾਣੀ ਸ਼ੇਪ ਦੀ ਖੜੀ ਹੈ, ਇੱਕ ਨਵੀਂ ਸ਼ੇਪ ਦੀ ਖੜੀ ਆ।
ਹਾਂਜੀ, ਇੱਕ ਨਵੀਂ ਸ਼ੇਪ ਦੀ ਬਾਈ ਜੀ, ਪੁਰਾਣੀ ਸ਼ੇਪ ਵਾਲੀ ਡਿਜ਼ਾਇਰ ਹੈਗੀ ਪੰਦਰਾਂ ਮਾਡਲ ਦੀ, ਨਵੀਂ ਸ਼ੇਪ ਵਾਲੀ ਹੈਗੀ ਹੈ ਅਠਾਰਾਂ ਮਾਡਲ ਦੀ।
ਹਾਂ, ਅਠਾਰਾਂ ਮਾਡਲ।
ਇਹ ਦੂਜੇ ਨਾਂ ਦੀ ਹੈ ਜੀ ਤੇ ਇਹ ਹੈਗੀ ਪਹਿਲੇ ਨਾਂ ਦੀ, ਦੋਵੇਂ V D I variant ਹੈ ਜੀ।
ਓਕੇ, ਪਹਿਲੇ ਨਾਲ। ਹੂੰ।
ਪਚਵੰਜਾ ਹਜ਼ਾਰ ਚੱਲੀ ਹੈ ਜੀ, ਇਹ ਚੱਲੀ ਹੈ ਬਿਆਸੀ ਹਜ਼ਾਰ ਕਿਲੋਮੀਟਰ ਜੀ।
ਓਕੇ। ਠੀਕ ਆ।
ਦੋਵੇਂ ਗੱਡੀਆਂ ਰਿਕਾਰਡ ਦੇ ਨਾਲ ਚੱਲੀਆਂ ਜੀ। ਦੇਖੋ ਜੀ, ਆਪਾਂ ਜਿਹੜੀ ਜ਼ਿਆਦਾ ਚੱਲੀ ਉਹ ਜ਼ਿਆਦਾ ਹੀ ਕਹਿਣਾ, ਜਿਹੜੀ ਘੱਟ ਚੱਲੀ ਉਹ ਘੱਟ ਹੀ ਕਹਿਣਾ, ਕਿਉਂਕਿ ਆਪਾਂ ਉਹ ਮੀਟਰ ਬੈਗ ਵਾਲਾ ਕੰਮ ਨਹੀਂ ਕਰਦੇ ਬਾਈ ਜੀ।
ਹਾਂ, ਠੀਕ ਆ।
ਠੀਕ ਹੈ ਜੀ, ਤੇ ਮੀਟਰ ਦੀ ਗਾਰੰਟੀ ਹੋਊਗੀ ਦੋਵਾਂ ਗੱਡੀਆਂ ਦੀ।
ਮੀਟਰ ਦੀ ਗਾਰੰਟੀ।
ਹਾਂਜੀ, ਗੱਡੀਆਂ ਦੀ ਵੀ ਗਾਰੰਟੀ ਹੋਊ ਤੇ ਐਕਸੀਡੈਂਟ ਦੀ ਵੀ ਗਾਰੰਟੀ ਹੋਊਗੀ, ਤੇ ਰੇਟ ਦੀ ਵੀ ਗਾਰੰਟੀ ਹੋਊਗੀ ਬਾਈ ਜੀ।
ਹਾਂ, ਤੇ ਰੇਟ ਦੀ ਵੀ ਫਿਰ ਗਾਰੰਟੀ ਲਾ ਦੋ।
ਇਹ ਗੱਡੀ ਦਵਾਂਗੇ ਜੀ ਆਪਾਂ ਤੁਹਾਨੂੰ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ।
ਠੀਕ ਆ।
ਠੀਕ ਹੈ ਜੀ, ਇਹ ਗੱਡੀ ਦਵਾਂਗੇ ਜੀ ਆਪਾਂ ਛੇ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਗੱਡੀ, ਤੀਹ ਹਜ਼ਾਰ ਦੀ।
ਛੇ ਲੱਖ ਤੀਹ ਹਜ਼ਾਰ ਦੀ ਹੈ, ਪੰਜਾਬ ਨੰਬਰ ਆਪਣੀ।
ਦੋਵੇਂ ਗੱਡੀਆਂ ਪੰਜਾਬ ਨੰਬਰ, ਕੱਟ ਨੰਬਰ ਗੱਡੀ ਕੋਈ ਵੀ ਨਹੀਂ ਆਪਾਂ ਵੇਚਦੇ। ਜੇ ਬਾਈ ਚਾਂਸ ਕੋਈ ਹੋਊਗੀ ਤਾਂ ਦੱਸ ਕੇ ਦਿੱਤੀ ਜਾਊਗੀ ਕਸਟਮਰ ਨੂੰ।
ਠੀਕ ਆ। ਤੇ ਮਿੱਤਰੋ, ਇਹ ਹੁਣ ਆਪਾਂ ਗੱਡੀਆਂ ਦਿਖਾਤੀਆਂ ਸੈਡਾਨ ਗੱਡੀਆਂ ਦੀ ਵੀਡੀਓ।
ਹਾਂਜੀ ਹਾਂਜੀ ਹਾਂਜੀ
ਜਿਹੜੀ ਆਪਣੀ ਪੇਜ ਤੇ ਅਗਲੀ ਵੀਡੀਓ ਪਊਗੀ, ਐਸਯੂਵੀ ਸੈਗਮੈਂਟ ਦੀ ਹੋਊਗੀ।
ਉਹ ਐਸਯੂਵੀ ਸੈਗਮੈਂਟ ਪਾਊਗਾ ਜੀ ਪੂਰਾ।
ਠੀਕ ਆ।
ਤੇ ਬਾਈ ਜੀ, ਇੱਕ ਗੱਲ ਦੀ ਮਾਫੀ ਗੁਸਤਾਖੀ ਮੰਗਦੇ ਆ ਜੀ ਕਿ ਜੇ ਕਿਸੇ ਵੇਲੇ ਸਾਡੇ ਕੋਲੋਂ ਫੋਨ ਨਾ ਤੁਹਾਡਾ ਪਿਕ ਹੋਵੇ ਜੀ, ਤਾਂ ਉਹਦੇ ਲਈ ਪਹਿਲਾਂ ਹੀ ਮਾਫੀ ਮੰਗਦੇ ਆ ਜੀ, ਕਿਉਂਕਿ ਕਈ ਵਾਰੀ ਬਿਜੀ ਸਕੇਜੂਲ ਹੋਣ ਦਾ ਕਰਕੇ ਕਈ ਵਾਰੀ ਕਿਸੇ ਵੀ ਵੀਰ ਕੋ ਸਾਡੇ ਕੋਲੋਂ ਫੋਨ ਨਹੀਂ ਚੱਕ ਹੁੰਦਾ।
ਹਾਂ। ਹੂੰ। ਹਾਂ। ਠੀਕ ਆ।
ਬਟ ਇਦਾਂ ਹੋਊਗਾ ਨਹੀਂ ਕਿ ਅਸੀਂ ਨਾ ਹੀ ਫੋਨ ਚੱਕੀਏ ਜੀ, ਤੁਹਾਨੂੰ ਕਾਲ ਬੈਕ ਜ਼ਰੂਰ ਕਰਾਂਗੇ ਜੀ।
ਹੂੰ।
ਠੀਕ ਹੈ ਜੀ। ਤੇ ਉੱਤੇ ਹੋਏ ਨੰਬਰਾਂ ਤੇ ਜਦੋਂ ਮਰਜ਼ੀ ਤੁਸੀਂ WhatsApp ਦੇ ਉੱਤੇ ਮੈਸੇਜ ਕਰਨਾ ਜੀ ਇੱਕ।
ਓਕੇ।
ਠੀਕ ਹੈ ਜੀ, ਉਹਦੇ ਉੱਤੇ ਤੁਹਾਨੂੰ ਲੋਕੇਸ਼ਨ ਆ ਜਾਊਗੀ ਜੀ, ਉਹਦੇ ਉੱਤੇ ਸਾਡਾ Instagram ਦਾ ਪੇਜ ਦਾ ਤੇ YouTube ਦਾ ਆ ਜਾਊਗਾ ਲਿੰਕ ਜੀ, ਉਹਨੂੰ ਫੋਲੋ ਕਰ ਲਿਓ ਜੀ।
ਹੂੰ। ਓਕੇ।
ਠੀਕ ਹੈ ਜੀ।
ਹਾਂ।
ਤੇ ਇੱਕ ਆਊਗਾ ਕੈਟਲੌਗ ਦਾ ਲਿੰਕ ਜੀ। ਕੈਟਲੌਗ ਦੇ ਵਿੱਚ ਸਾਰੀਆਂ ਸਾਰੀਆਂ ਗੱਡੀਆਂ, ਸਾਰਾ ਸਟਾਕ ਰੋਜ਼ ਦੀ ਰੋਜ਼ ਅਪਡੇਟ ਹੁੰਦਾ ਜੀ।
ਹੂੰ।
ਜਿਹੜੀ ਗੱਡੀ ਸੇਲ ਹੋ ਜਾਂਦੀ ਹੈ ਜੀ, ਉਹ ਡਿਲੀਟ ਕਰ ਦਈਦੀ ਹੈ ਜੀ।
ਓਕੇ।
ਜਿਹੜੀ ਨਵੀਂ ਆ ਜਾਂਦੀ ਹੈ ਜੀ, ਉਹਨੂੰ ਉਹਦੇ ਉੱਤੇ ਅਪਡੇਟ ਕਰ ਦਈਦਾ ਜੀ। ਉਹਦੇ ਉੱਤੇ ਸਾਰੀ ਪੂਰੀ ਡਿਟੇਲ ਹੈ ਜੀ, ਕਿੰਨਵੇਂ ਨਾਂ ਦੀ ਹੈ, ਕਿੰਨੀ ਚੱਲੀ ਹੈ ਜੀ, ਜੋ ਵੀ ਪੂਰੀ ਡਿਟੇਲ ਸਾਰੀ ਹੈ ਜੀ, ਪੈਟਰੋਲ ਦਾ ਵੇਰੀਐਂਟ, ਡੀਜ਼ਲ ਦਾ ਤੇ ਵਿਦ ਪ੍ਰਾਈਸ ਜੀ, ਸਾਰਾ ਕੁਝ ਕੈਟਲੌਗ ਦੇ ਉੱਤੇ ਮਿਲ ਜੂਗਾ ਜੀ।
ਹੂੰ। ਓਕੇ। ਹਾਂ।
ਉਹ ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਉਸ ਤੋਂ ਬਾਅਦ ਸਾਨੂੰ ਮੈਸੇਜ ਕਰ ਸਕਦੇ ਹੋ, ਤਾਂ ਨਾਲ ਹੀ ਤੁਹਾਨੂੰ ਕਾਲ ਬੈਕ ਆਊਗਾ ਜੀ ਉਸ ਗੱਡੀ ਬਾਰੇ, ਜੋ ਕੋਈ ਵੀ ਇਨਕੁਆਇਰੀ ਲੈ ਸਕਦੇ ਹੋ ਤੁਸੀਂ।
ਠੀਕ ਆ। ਠੀਕ ਆ।
ਤੇ ਜੇ ਬਸ ਇਸੇ ਗੱਲ ਦੀ ਮਾਫੀ ਹੈ ਜੇ ਕਿਤੇ ਵੀ ਕਿਤੇ ਫੋਨ ਨਾ ਚੱਕਿਆ ਜਾਵੇ।
ਹੂੰ। ਮੰਨ ਲਓ ਹੁਣ ਆਹ ਗੱਡੀ ਕਿਸੇ ਨੂੰ ਆ ਗਈ ਪਸੰਦ, ਉਹਦੇ ਘਰੇ ਖੜੀ ਆ ਕੋਈ ਛੋਟੀ ਗੱਡੀ, ਕੱਟ ਲੈਂਦੇ ਆ ਵਿੱਚ?
ਹਾਂਜੀ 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 ਬਿਲਕੁਲ ਜੀ, ਐਕਸਚੇਂਜ ਕਰਾਂਗੇ, ਨਾਲ ਉਹਨਾਂ ਐਕਸਚੇਂਜ ਦਾ ਬੋਨਸ ਵੀ ਦਵਾਂਗੇ ਜੀ।
ਹਾਂ। ਬੋਨਸ ਵੀ ਦਵਾਂਗੇ।
ਹਾਂਜੀ, ਲੋਨ ਦੀ ਫੈਸਿਲਿਟੀ ਪੂਰੀ ਹੈ ਜੀ, ਇੰਸ਼ੋਰੈਂਸ ਦੀ ਫੈਸਿਲਿਟੀ ਪੂਰੀ ਹੈ ਜੀ, ਸਾਰੇ ਪੇਪਰ ਟਰਾਂਸਫਰ ਤੱਕ ਦੇ ਜੀ, ਪੋਲਿਊਸ਼ਨ ਤੱਕ ਵੀ ਸਾਰੇ ਪੇਪਰ ਸਾਡੇ ਇੱਥੇ ਕੰਪਲੀਟ ਮਿਲਦਾ ਜੀ ਪੈਕੇਜ ਜੀ।
ਹਾਂ।
ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈ ਜੀ, ਇੱਕੋ ਸਿੰਗਲ ਰੂਫ ਦੇ ਥੱਲੇ ਤੁਹਾਨੂੰ ਸਾਰੀ ਫੈਸਿਲਿਟੀ ਆਪਾਂ ਪ੍ਰੋਵਾਈਡ ਕਰਕੇ ਦਵਾਂਗੇ।
ਹੂੰ। ਤੇ ਲੋਨ ਵਗੈਰਾ ਤੁਸੀਂ ਵੀ ਕਰਾਉਂਦੇ ਹੋ ਇੱਥੇ ਕਿ ਅਲੱਗ?
ਸਾਰਾ ਕੁਝ ਆਪਾਂ ਕਰਾ ਕੇ ਦਵਾਂਗੇ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪਵੇਗੀ ਜੀ ਤੇ ਕੋਈ ਤਕਲੀਫ ਨਹੀਂ ਦਵਾਂਗੇ ਜੀ।
ਠੀਕ ਆ। ਹਾਂ।
ਜੇ ਬਾਈ ਚਾਂਸ ਇੱਕ ਦੋ ਦਿਨਾਂ ਦਾ ਤੁਹਾਡੇ ਕੋਲੋਂ ਲੋਨ ਦਾ ਟਾਈਮ ਲੱਗਦਾ ਤੇ ਸਾਰੇ ਡਾਕੂਮੈਂਟ ਲੈਣ ਲਈ ਮੁੰਡਾ ਤੁਹਾਡੇ ਘਰੇ ਆਏਗਾ ਜੀ।
ਓਕੇ। ਤੇ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ।
ਹਾਂਜੀ
ਵੀਡੀਓ ਹੈਗੀ ਆ ਜ਼ਬਰਦਸਤ ਬਈ, ਜਿਹੜਾ ਗੱਡੀ ਭਾਲ ਰਿਹਾ ਸਵਿਫਟ ਜਾਂ ਕੋਈ ਵੀ ਸਡਾਨ ਗੱਡੀ ਭਾਲ ਰਿਹਾ, ਉਹਦੇ ਲਈ ਇਹ ਵੀਡੀਓ ਇੱਕ ਵਾਰੀ ਦੇਖਣੀ ਜ਼ਰੂਰ ਬਣਦੀ ਆ।
ਹਾਂਜੀ ਹਾਂਜੀ
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ ਜਿਹੜਾ ਨਵੀਂ ਗੱਡੀ ਭਾਲ ਰਿਹਾ। ਇਸੇ ਤਰ੍ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਲਈ ਐਸਯੂਵੀ ਸੈਗਮੈਂਟ ਦੀਆਂ ਗੱਡੀਆਂ ਲੈ ਕੇ ਆਵਾਂਗੇ।
ਹਾਂਜੀ ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
ਠੀਕ ਆ, ਮਿਲਦੇ ਆ ਜੀ, ਧੰਨਵਾਦ ਭਾਜੀ।